ਉਹ ਵੀ ਮਤਲਬ ਜਨਮ ਮੇਰਾ ਹੋਇਆ ਜਦੋਂ ਮੈਂ ਸਾਲ ਕੁ ਡੇਢ ਸਾਲ ਦਾ ਸੀ, ਜਦੋਂ ਮੇਰੇ ਮਤਲਬ ਪਿਤਾ ਦੀ ਡੈਥ ਹੋ ਗਈ।
ਥੋੜਾ ਜੀ।
ਉਸ ਤੋਂ ਬਾਅਦ ਮਤਲਬ ਮੇਰੇ ਨਾਨੀ ਜੀ ਉਹ ਮੈਨੂੰ ਲੈ ਗਏ ਨਾਨਕੇ। ਸੋ ਇਸ ਕਰਕੇ ਮੈਂ ਇੱਕ ਵਾਰੀ ਬਾਹਰ ਦਾ ਵੀ, Dubai ਦਾ ਵੀ ਟਰਾਈ ਕੀਤਾ, ਚਲੋ ਗਿਆ ਵੀ, ਪਰ ਉੱਥੇ ਵੀ ਮੇਰਾ ਕੋਈ ਕੰਮ ਨਹੀਂ ਬਣ ਸਕਿਆ। ਪਹਿਲੇ ਗੱਡੀਆਂ ਦੇ ਕੰਮ 'ਚ ਵੀ ਮੈਂ ਪਿਆ, ਉੱਥੇ ਵੀ ਮੈਂ ਕਿਸੇ ਤਰ੍ਹਾਂ ਵੀ ਸਫਲ ਅਸਫਲ ਰਿਹਾ, ਸਫਲ ਨਹੀਂ ਹੋ ਸਕਿਆ।
ਹੂੰ
ਫਿਰ ਗੱਡੀਆਂ ਦੇ ਕੰਮ ਤੋਂ ਬਾਅਦ ਮੈਂ ਹੋਰ ਵੀ ਦੋ ਤਿੰਨ ਕੰਮ ਟਰਾਈ ਕੀਤੇ। ਹਾਲਾਤ ਤਾਂ ਪਹਿਲੇ ਹੀ ਮਾੜੇ ਸੀਗੇ। ਬਾਕੀ ਜਦੋਂ ਉਹ ਲੈਣ ਆਇਆ ਨਹੀਂ, ਫਿਰ ਦੁਪਹਿਰੇ ਜੇ ਮੈਨੂੰ ਇੱਕ ਗੱਡੀ ਆਈ ਲੈ ਕੇ ਗਈ, ਉਹਨੇ ਮੈਨੂੰ ਉਤਾਰਤਾ ਇੱਦਾਂ ਕੁਆਟਰ ਜਿਹੇ ਸੀਗੇ ਉੱਥੇ, ਉਹਨਾਂ ਨੇ ਮੈਨੂੰ ਉੱਥੇ ਉਤਾਰਤਾ।
ਹੂੰ ਉਹ ਬੰਦਾ ਉਹਨਾਂ ਨੇ ਗੱਡੀ ਨਹੀਂ ਭੇਜਿਆ ਸੀ?
ਹਾਂਜੀ, ਉਹਨਾਂ ਨੇ ਭੇਜਿਆ। ਬਾਕੀ ਲੈਣ ਆ ਗਿਆ, ਚਲੋ ਮੈਨੂੰ ਹੌਸਲਾ ਜਿਹਾ ਹੋਇਆ ਥੋੜ੍ਹਾ ਜਿਹਾ ਵੀ ਚਲੋ ਕੋਈ ਲੈਣ ਤੇ ਆਇਆ ਸੀਗਾ ਵੀ ਤੇਰੇ ਨਾਲ ਦੋ ਤਿੰਨ ਮੁੰਡੇ ਜਾਣੇ ਆ।
ਹੂੰ
ਅਤੇ ਬਾਅਦ 'ਚ ਜਦੋਂ ਮੈਂ ਗਿਆ ਤਾਂ ਇਕੱਲਾ ਹੀ ਗਿਆ ਸੀਗਾ।
ਇੱਥੋਂ
ਕਹੀ ਜਾਣਾ ਤੈਨੂੰ ਅੱਜ ਕੰਮ 'ਤੇ ਛੱਡ ਆਉਣਾ, ਤੈਨੂੰ ਕੱਲ੍ਹ ਕੰਮ 'ਤੇ ਛੱਡ ਆਉਣਾ, ਪਰਸੋਂ ਛੱਡ ਆਉਣਾ, ਡੇਲੀ ਡੇਲੀ ਮੈਨੂੰ ਇਹ ਗੱਲ ਕਹਿ ਦੇਣੀ ਉਹਨੇ।
ਹੂੰ
ਮੈਂ ਡੇਲੀ ਦੇ ਦੋ ਦੋ ਫੋਨ ਲਾਉਣੇ। ਜਦੋਂ ਇਹਨੇ ਕਹਿਣਾ ਵੀ ਹਾਂ ਹੁਣ ਤੈਨੂੰ ਇੰਨੇ ਕੁ ਵਜੇ ਲੈਣ ਆਊ, ਮੈਂ ਫੇਰ ਉਦੋਂ ਫੋਨ ਲਾਉਣਾ, ਉਹਨੂੰ ਕੰਮ ਪੈ ਗਿਆ, ਉਹਨੂੰ ਇਹ ਹੋ ਗਿਆ, ਜਦੋਂ ਕੱਲ੍ਹ ਆਊ। ਪਾਕਿਸਤਾਨ 'ਚ ਕੋਈ ਪਾਸੇ ਰਾਹ ਨਹੀਂ ਦਿਖਦਾ।
ਹੂੰ
ਹਾਂਜੀ, ਮੈਂ ਤੁਰਿਆ ਗਿਆ, ਤੁਰਿਆ ਗਿਆ, ਸਿੱਧਾ ਫਿਰ ਮੈਨੂੰ ਮੇਨ ਹਾਈਵੇ ਦਿਖਿਆ ਘੰਟੇ ਡੇਢ ਘੰਟੇ ਬਾਅਦ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਆ ਜੀ ਹਰਮਨ ਭੁੱਲਰ ਤੇ Vibe With Public channel ਤੇ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਦਾ ਜਿਹੜਾ ਇਹ ਪੋਡਕਾਸਟ ਆ, ਬੜਾ ਹੀ ਇੰਪੋਰਟੈਂਟ ਹੋਣ ਵਾਲਾ ਦੋਸਤੋ, ਕਿਉਂਕਿ ਅੱਜ ਦਾ ਮੈਂ ਤੁਹਾਡੇ ਸਾਹਮਣੇ ਇੱਕ ਵੀਰ ਦੀ ਸਟੋਰੀ ਲੈ ਕੇ ਆਇਆ ਵਾਂ। ਅਕਸਰ ਤੁਸੀਂ ਨੌਜਵਾਨ ਮੁੰਡਿਆਂ ਨੂੰ ਮਿਹਨਤ ਕਰਦੇ ਤੇ ਜ਼ਰੂਰ ਵੇਖਿਆ ਹੋਊਗਾ, ਪਰ ਅੱਜ ਦੇ ਸਮੇਂ ਦੀ ਜਿਹੜੀ ਦੌੜ ਆ, ਉਸ ਨਾਲ ਮੁੰਡੇ ਕਿਵੇਂ ਰੂਬਰੂ ਹੁੰਦੇ ਨੇ, ਕਿਵੇਂ ਉਹ ਮਿਹਨਤ ਕਰਦੇ ਨੇ, ਸਾਰੀ ਸਟੋਰੀ ਵੀਰ ਦੀ ਤੁਹਾਨੂੰ ਸ਼ੇਅਰ ਕਰਾਂਗੇ। ਸੋ ਸਵਾਗਤ ਆ ਤੁਹਾਡਾ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਜੀ ਗੁਰਪ੍ਰੀਤ ਸਿੰਘ। ਮੈਂ ਜਨਮ ਮੇਰਾ ਇੱਥੇ ਅੰਮ੍ਰਿਤਸਰ ਹੋਇਆ ਸੀਗਾ ਅਤੇ ਮੈਂ ਬਚਪਨ 'ਚ ਆਪਣੇ ਨਾਨਕੇ ਚਲਾ ਗਿਆ ਸੀਗਾ। ਉਹ ਵੀ ਮਤਲਬ ਜਨਮ ਮੇਰਾ ਹੋਇਆ ਜਦੋਂ ਮੈਂ ਸਾਲ ਕੁ ਡੇਢ ਸਾਲ ਦਾ ਸੀ, ਜਦੋਂ ਮੇਰੇ ਮਤਲਬ ਪਿਤਾ ਦੀ ਡੈਥ ਹੋ ਗਈ।
ਥੋੜਾ ਜੀ।
ਉਸ ਤੋਂ ਬਾਅਦ ਮਤਲਬ ਮੇਰੇ ਨਾਨੀ ਜੀ ਉਹ ਮੈਨੂੰ ਲੈ ਗਏ ਨਾਨਕੇ। ਨਾਨਕੇ ਰਿਹਾ ਮੈਂ ਸ਼ੁਰੂ ਤੋਂ ਅਠਾਰਾਂ ਸਾਲ ਮੈਂ ਨਾਨਕੇ ਰਿਹਾ ਵਾਂ ਵਧੀਆ। ਉੱਥੇ ਮਤਲਬ ਕੋਈ ਕੰਮ ਕਾਰ ਨਹੀਂ ਕਰਦਾ ਸੀਗਾ, ਕਿੱਦਾਂ ਵੀ ਕੋਈ ਰੀਜ਼ਨ ਕਰਕੇ ਚਲੋ ਮੈਂ ਫੇਰ ਇੱਥੇ ਆਪਣੇ ਅੰਮ੍ਰਿਤਸਰ ਆ ਗਿਆ। ਅੰਮ੍ਰਿਤਸਰ ਆਣ ਕੇ ਬਹੁਤ ਮਿਹਨਤ ਕੀਤੀ, ਬਹੁਤ ਹਰ ਕੋਈ ਕੰਮ ਕਰਦਾ ਰਿਹਾ, ਪਰ ਲੇਕਿਨ ਕਿਸੇ ਕੰਮ 'ਚ ਕੋਈ ਸਫਲਤਾ ਕੁਛ ਨਹੀਂ ਮਿਲੀ ਮੈਨੂੰ। ਸੋ ਇਸ ਕਰਕੇ ਮੈਂ ਇੱਕ ਵਾਰੀ ਬਾਹਰ ਦਾ ਵੀ, Dubai ਦਾ ਵੀ ਟਰਾਈ ਕੀਤਾ, ਚਲੋ ਗਿਆ ਵੀ, ਪਰ ਉੱਥੇ ਵੀ ਮੇਰਾ ਕੋਈ ਕੰਮ ਨਹੀਂ ਬਣ ਸਕਿਆ। ਉੱਥੇ ਵੀ ਮੈਂ ਗਿਆ, ਬਾਕੀ ਧੋਖਾ ਹੋ ਗਿਆ ਮੇਰੇ ਨਾਲ, ਏਜੰਟ ਪੈਸੇ ਖਾ ਗਿਆ।
ਬਾਕੀ
ਤੇ ਬਾਕੀ ਸਾਰੀ ਵੀਰ ਦੀ ਆਪਾਂ ਸਟੋਰੀ ਸੁਣਦੇ ਹਾਂ ਜੀ। ਸੋ ਸ਼ੁਰੂ ਤੋਂ ਆਪਾਂ ਸ਼ੁਰੂ ਕਰਦੇ ਹਾਂ। ਇਸ ਵਕਤ ਵੀਰ ਜਿਹੜਾ ਉਹ ਜ਼ੋਮੈਟੋ ਦੇ ਵਿੱਚ ਕੰਮ ਕਰਦਾ, ਇਸੇ ਦ- ਦਰਮਿਆਨ ਆਪਾਂ ਰੂਬਰੂ ਹੋਏ ਤੇ ਆਪਾਂ ਸ਼ੁਰੂ ਤੋਂ ਸਟਾਰਟ ਕਰਦੇ ਹਾਂ ਵੀਰੇ। ਪਹਿਲੇ ਆਪਣਾ ਨਾਮ ਗੁਰਪ੍ਰੀਤ ਸਿੰਘ।
ਹਾਂਜੀ।
ਗੁਰਪ੍ਰੀਤ ਸਿੰਘ ਵੀਰ ਦਾ ਨਾਮ ਆ ਤੇ ਹੁਣ ਇਸ ਟਾਈਮ ਅੰਮ੍ਰਿਤਸਰ ਦੇ ਵਿੱਚ ਹੀ ਰਹਿ ਰਿਹਾ ਵਾ। ਤੇ ਅੰਮ੍ਰਿਤਸਰ ਵਿੱਚ ਕਿੱਥੇ ਰਹਿੰਦੇ ਵੀਰੇ ਤੁਸੀਂ?
ਮੈਂ ਅੰਮ੍ਰਿਤਸਰ ਖੰਡ ਵਾਲੇ ਰਹਿੰਦਾ ਜੀ।
ਛੇਹਰਟੇ ਲਾਗੇ।
ਹਾਂਜੀ।
ਠੀਕ ਆ ਜੀ। ਤੇ ਵੀਰ ਨਾਲ ਗੱਲਾਂ ਬਾਤਾਂ ਕਰਦੇ ਆ। ਵੀਰੇ, ਸ਼ੁਰੂ ਦੱਸੋ ਤੁਹਾਡਾ ਪਿੰਡ ਕਿਹੜਾ ਸੀ ਪਿਛੋਕੜ?
ਮੇਰਾ ਜਨਮ ਤਾਂ ਇੱਥੇ ਹੀ ਹੋਇਆ, ਸ਼ਹਿਰ ਹੀ ਹੋਇਆ ਜੀ, ਅੰਮ੍ਰਿਤਸਰ ਹੀ, ਖੰਡ ਵਾਲੇ ਹੀ।
ਹਾਂਜੀ। ਹੂੰ।
ਬਾਕੀ ਮੈਂ ਰਹਿੰਦਾ ਸ਼ੁਰੂ ਤੋਂ ਉੱਥੇ ਪਿੰਡ ਕਮੀਰਪੁਰੇ, ਲੋਪੋ ਚਗਾਵੇਂ ਲਾਗੇ ਰਹਿੰਦਾ ਰਿਹਾ।
ਅਜਨਾਲਾ ਡਿਸਟ੍ਰਿਕਟ।
ਹਾਂਜੀ।
ਠੀਕ ਆ। ਸੋ ਅਜਨਾਲੇ ਵੀਰ ਹੁਣੀ ਰਹਿੰਦੇ ਰਹੇ।
ਹਾਂਜੀ।
ਤੇ ਉਸ ਤੋਂ ਬਾਅਦ ਕਿਵੇਂ ਸਟੱਡੀ ਵਗੈਰਾ ਕਿੱਦਾਂ ਰਹੀ?
ਸਟੱਡੀ ਵੀਰੇ ਬਹੁਤ ਵਧੀਆ ਸੀ। ਪਹਿਲੇ ਜਦੋਂ ਮੈਂ ਸਟੱਡੀ ਕਰਦਾ ਸੀਗਾ, ਬਹੁਤ ਵਧੀਆ ਕਰਦਾ ਸੀਗਾ, ਮਤਲਬ ਫਸਟ, ਸੈਕਿੰਡ, ਥਰਡ, ਫਸਟ ਫਸਟ ਸੈਕਿੰਡ ਤਾਂ ਆਉਂਦਾ ਹੀ ਰਹਿੰਦਾ ਸੀ ਨਾ।
ਹੂੰ। ਅੱਛਾ।
ਦਸਵੀਂ ਤੱਕ ਤਾਂ ਮੈਂ ਬਹੁਤ ਵਧੀਆ ਸਟੱਡੀ ਕੀਤੀ, ਬਹੁਤ ਧਿਆਨ ਸੀਗਾ ਮੇਰਾ ਸਟੱਡੀ ਵੱਲ। ਚਲੋ ਗਿਆਰ੍ਹਵੀਂ ਜਾ ਕੇ ਫਿਰ ਮੈਂ ਆਪ ਹੀ ਮੇਰਾ ਮਨ ਜਿਹਾ ਚੁੱਕਿਆ ਗਿਆ, ਚਲੋ ਕਿਸੇ ਵੀ ਗੱਲੋਂ। ਫਿਰ ਮੈਂ ਕਿਹਾ ਨਹੀਂ ਪੜ੍ਹਨਾ ਨਹੀਂ, ਪਰ ਨਾਨੀ ਨੇ ਬਹੁਤ ਜ਼ੋਰ ਲਾਇਆ ਵੀ ਪੜ੍ਹ ਲਾ। ਖੁਦ ਕਹਿੰਦੇ ਸੀ ਇੱਕ ਜਮਾਤ ਹੋਰ ਕਰ ਲਾ, ਇੱਕ ਕਲਾਸ ਹੋਰ ਕਰ ਲਾ, ਬਾਰ੍ਹਵੀਂ ਕਰ ਲਾ, ਪਰ ਨਹੀਂ, ਮੈਂ ਉਹਨਾਂ ਦੀ ਮੰਨੀ ਨਹੀਂ, ਕਿਸੇ ਦੀ ਵੀ ਨਹੀਂ ਮੰਨੀ। ਬਹੁਤ ਜਾਣਿਆਂ ਨੇ ਮੈਨੂੰ ਜ਼ੋਰ ਲਾਇਆ, ਪਰ ਮੈਂ ਕਿਸੇ ਦੀ ਨਹੀਂ ਮੰਨੀ।
ਨਹੀਂ, ਬਾਰ੍ਹਵੀਂ ਕੰਪਲੀਟ ਨਹੀਂ ਹੋਈ?
ਨਹੀਂ, ਬਾਰ੍ਹਵੀਂ ਕੰਪਲੀਟ ਨਹੀਂ ਹੋਈ ਮੇਰੀ।
ਗਿਆਰ੍ਹਵੀਂ ਕੀਤੀ?
ਗਿਆਰ੍ਹਵੀਂ ਕੀਤੀ ਹੈ।
ਕਿਹੜੇ ਉਹ 'ਚ?
ਲੋਪੋ ਕੇ ਸਕੂਲ ਕੀਤੀ ਮੈਂ।
ਨਹੀਂ, ਕਮਰਸ, ਆਰਟਸ ਕੀ?
ਆਰਟਸ 'ਚ ਕੀਤੀ ਸੀਗੀ।
ਆਰਟਸ, ਠੀਕ ਆ ਜੀ।
ਹਾਂਜੀ।
ਸੋ ਪੜ੍ਹਾਈ ਤੋਂ ਬਾਅਦ ਜਿਵੇਂ ਤੁਸੀਂ ਆਖਿਆ ਕਿ ਧਿਆਨ ਨਹੀਂ ਲੱਗਿਆ, ਉਸ ਤੋਂ ਬਾਅਦ ਕੀ ਕੀਤਾ?
ਹਾਂਜੀ। ਉਸ ਤੋਂ ਬਾਅਦ ਕੁਛ ਵੀ ਨਹੀਂ। ਪਹਿਲੇ ਇੱਦਾਂ ਜਦੋਂ ਪਿੰਡ ਵੀ ਰਹਿੰਦੇ ਉਦੋਂ ਵੀ ਕੰਮ ਬਹੁਤ ਟਰਾਈ ਕੀਤੇ। ਇਹ ਨਹੀਂ ਵੀ ਮੈਂ ਕੰਮ ਨਹੀਂ ਟਰਾਈ ਕੀਤਾ, ਕੰਮ ਬਹੁਤ ਟਰਾਈ ਕੀਤੇ। ਪਹਿਲੇ ਗੱਡੀਆਂ ਦੇ ਕੰਮ 'ਚ ਵੀ ਮੈਂ ਪਿਆ, ਉੱਥੇ ਵੀ ਮੈਂ ਕਿਸੇ ਤਰ੍ਹਾਂ ਵੀ ਸਫਲ ਅਸਫਲ ਰਿਹਾ, ਸਫਲ ਨਹੀਂ ਹੋ ਸਕਿਆ।
ਹੂੰ।
ਫਿਰ ਗੱਡੀਆਂ ਦੇ ਕੰਮ ਤੋਂ ਬਾਅਦ ਮੈਂ ਹੋਰ ਵੀ ਦੋ ਤਿੰਨ ਕੰਮ ਟਰਾਈ ਕੀਤੇ, ਉੱਥੇ ਵੀ ਮੈਂ ਸਫਲ ਰਿਹਾ। ਬਾਕੀ ਜਿਵੇਂ ਵੀ ਕਿਤੇ ਗੱਲ ਨਹੀਂ ਬਣੀ ਜਿੰਨਾ ਚਿਰ ਵੀ ਮੈਂ ਦੁਬਈ।
ਗੱਡੀਆਂ ਦੇ ਕੰਮ 'ਚ ਕੀ, ਰਿਪੇਅਰ ਦਾ?
ਹਾਂਜੀ, ਗੱਡੀਆਂ ਇੰਜਨ ਰਿਪੇਅਰ ਦੇ ਕੰਮ 'ਚ ਗਿਆ ਸੀ।
ਹੂੰ। ਠੀਕ ਆ ਜੀ। ਤੇ ਕੋਈ ਹੋਰ ਨਹੀਂ ਸੋਚਿਆ ਕਿ ਮੈਂ ਹੋਰ ਸਿੱਖ ਲਾਂ ਜਾਂ?
ਹਾਂਜੀ। ਹਾਂਜੀ, ਸੋਚਿਆ ਤਾਂ ਬਹੁਤ ਕੁਝ ਸੀ, ਕਦੀ ਕੁਛ। ਫਿਰ ਮੈਂ ਲੱਕੜ ਦੇ ਕੰਮ 'ਚ ਵੀ ਗਿਆ, ਲੱਕੜ ਦੇ ਕੰਮ 'ਚ ਵੀ ਨਹੀਂ ਦਿਲ ਲੱਗਾ।
ਹੂੰ। ਲੱਕੜ ਦੇ ਕੰਮ 'ਚ ਕਿੱਥੇ ਗਏ ਸੀ?
ਲੱਕੜ ਦੇ ਕੰਮ 'ਚ ਮੈਂ ਸ਼੍ਰੀਨਗਰ ਵੀ ਗਿਆ ਸੀਗਾ। ਮੇਰਾ ਖੁਦ ਦਾ ਭਾਜੀ ਆ, ਮਤਲਬ ਜੀਜਾ ਮੇਰਾ, ਉਹਦੇ ਕੋਲ ਹੀ ਗਿਆ ਸੀਗਾ।
ਹੂੰ।
ਹਾਂਜੀ।
ਕਿੰਨਾ ਸਮੇਂ ਵਾਸਤੇ?
ਸਮਾਂ ਤਾਂ ਇਹੀ ਦੋ ਤਿੰਨ ਮਹੀਨੇ ਲਾ ਕੇ ਮੇਰਾ ਦਿਲ ਨਹੀਂ ਲੱਗਾ, ਮੈਂ ਆ ਗਿਆ ਉੱਧਰ। ਹਾਂਜੀ।
ਇਹ ਨਾ ਅਕਸਰ ਹੀ ਆ, ਮੈਂ ਵੀ ਸ਼੍ਰੀਨਗਰ ਹੋ ਕੇ ਆਇਆ ਸੀ। ਸ਼੍ਰੀਨਗਰ ਘੱਟ ਹੀ ਮੁੰਡਿਆਂ ਦਾ ਦਿਲ ਲੱਗਦਾ ਨਾ।
ਹਾਂਜੀ ਹਾਂਜੀ।
ਇਹ ਕਿਉਂ?
ਪਤਾ ਨਹੀਂ ਜੀ ਯਾਰ ਕੀ ਵਾਈਬ ਵੀ ਉੱਦਾਂ ਦੀ ਆ ਉੱਥੇ, ਦਿਲ ਲੱਗਦਾ ਨਹੀਂ ਆ। ਭਾਵੇਂ ਜਿਵੇਂ ਮਰਜ਼ੀ ਆ, ਵਧੀਆ ਨੇਚਰ ਵੀ ਵਧੀਆ ਉੱਥੋਂ ਦਾ, ਉੱਥੋਂ ਦੀ ਆਲਾ ਦੁਆਲਾ ਵੀ ਸਹੀ ਆ, ਵਾਤਾਵਰਨ ਵੀ ਬਹੁਤ ਘੈਂਟ ਆ, ਪਰ ਲੇਕਿਨ ਫਿਰ ਵੀ ਉੱਥੇ ਦਿਲ ਨਹੀਂ ਲੱਗਦਾ, ਪਤਾ ਨਹੀਂ ਕਾਹਤੋਂ।
ਹੂੰ Punjabi ਮੁੰਡਿਆਂ ਦੀ ਪ੍ਰੋਬਲਮ।
ਹਾਂਜੀ।
ਤੇ ਅੱਛਾ, ਸ਼੍ਰੀਨਗਰ ਤੁਸੀਂ ਲੱਕੜ ਦਾ ਕੰਮ ਕਰਦੇ ਰਹੇ ਤੇ ਉਸ ਤੋਂ ਬਾਅਦ ਫਿਰ ਕੀ ਕੀਤਾ?
ਹਾਂਜੀ ਹਾਂਜੀ। ਉਸ ਤੋਂ ਬਾਅਦ ਮੇਰਾ ਸ਼੍ਰੀਨਗਰ ਗਿਆ ਸੀ ਇੱਕ ਵਾਰੀ, ਉਸ ਤੋਂ ਬਾਅਦ ਮੇਰਾ ਵੀਜ਼ਾ ਆ ਗਿਆ।
ਅੱਛਾ, ਕਿਹੜੀ ਕੰਟਰੀ ਦਾ ਕੀਤਾ ਸੀ ਅਪਲਾਈ?
ਹਾਂਜੀ। Dubai ਦਾ ਕੀਤਾ ਸੀਗਾ ਅਪਲਾਈ ਤੇ ਮੇਰਾ ਵੀਜ਼ਾ ਆ ਗਿਆ।
ਹੂੰ
ਫਿਰ ਮੈਂ Dubai ਗਿਆ। Dubai ਮਹੀਨਾ ਡੇਢ ਮਹੀਨਾ ਰੱਖਿਆ ਮੈਨੂੰ ਉੱਥੇ ਏਜੰਟ ਨੇ ਡੇਲੀ।
ਕਿਹੜੇ ਕੰਮ 'ਚ ਗਏ ਸੀ?
ਮੈਨੂੰ ਤਾਂ ਕਹਿੰਦਾ ਸੀ ਕਿ ਉੱਧਰ ਦੀ ਕੋਈ ਕੰਪਨੀ ਆ ਵਧੀਆ, ਨਾਂ ਲੈਂਦਾ ਸੀ ਕੋਈ, ਮੈਨੂੰ ਹੁਣ ਇਸ ਟਾਈਮ ਚੇਤਾ ਭੁੱਲ ਗਿਆ ਕੰਪਨੀ ਦਾ ਨਾਂ ਲੈ ਕੇ ਕਹਿੰਦਾ ਸੀ ਵੀ ਹਾਂਜੀ ਵਧੀਆ ਕੰਪਨੀ ਆ।
ਹੂੰ
ਬਾਕੀ ਲਾਗੇ ਦਾ ਹੀ ਬੰਦਾ ਉਹਦਾ, ਉਹ 'ਤੇ ਇਤਬਾਰ ਕਰ ਲਿਆ, ਪਰ ਅੱਜ ਦੇ ਟਾਈਮ 'ਚ ਕਿਸੇ 'ਤੇ ਇਤਬਾਰ ਯਕੀਨ ਨਹੀਂ ਕਰਨਾ ਚਾਹੀਦਾ। ਮੈਂ ਉਹ 'ਤੇ ਯਕੀਨ ਕਰ ਲਿਆ, ਚਲੋ ਮੈਂ ਚਲ ਗਿਆ, ਲੇਕਿਨ ਉਹਨੇ ਬਹੁਤ ਧੋਖਾ ਕੀਤਾ ਮੇਰੇ ਨਾਲ।
ਹੂੰ ਕੀ ਧੋਖਾ ਕਰਤਾ?
ਪੈਸੇ ਲੈ ਕੇ ਉਹਨੇ ਮੇਰੇ ਤੇ ਮੈਨੂੰ ਨਾ ਕੋਈ ਉੱਧਰ ਕੰਮ ਦਵਾਇਆ। ਡੇਲੀ ਮੈਂ ਫੋਨ ਕਰਨਾ ਉਹਨੂੰ ਜਦੋਂ ਮੈਂ ਉੱਧਰ ਪਹੁੰਚ ਗਿਆ। ਬਾਕੀ ਤੁਹਾਨੂੰ ਮੈਂ Dubai ਵਾਲੀ ਗੱਲ ਜੇ ਤੁਹਾਨੂੰ ਸ਼ੁਰੂ ਤੋਂ ਦੱਸਾਂ ਤਾਂ ਫਿਰ ਤੇ ਬਹੁਤ ਲੰਬੀ ਹੋ ਜਾਣੀ ਆ।
ਨਹੀਂ, ਦੱਸੋ ਦੱਸੋ, ਕੋਈ ਗੱਲ ਨਹੀਂ, ਆਪਾਂ ਸੁਣ ਦੱਸ ਇੱਥੇ।
ਹਾਂਜੀ, ਕਿਉਂਕਿ Dubai ਜਦੋਂ ਮੈਂ ਗਿਆ ਪਹਿਲੇ ਦਿਨ ਮੈਨੂੰ ਉੱਦਣ ਹੀ ਪਤਾ ਲੱਗ ਗਿਆ ਸੀ, ਕਿਉਂਕਿ ਪਹਿਲੇ ਦਿਨ ਜਿੱਦਣ ਮੈਂ ਉੱਧਰ ਪਹੁੰਚਿਆ ਏਅਰਪੋਰਟ ਤੋਂ ਪਹਿਲੇ ਕਹਿੰਦੇ ਸੀ ਵੀ ਉੱਧਰੋਂ ਤੈਨੂੰ ਲੈਣ ਆਉਣਗੇ, ਤੈਨੂੰ ਏਜੰਟ ਲੈਣ ਆਊਗਾ ਜਾਂ ਕੋਈ ਵੀ ਟੈਕਸੀ ਲੈਣ ਆਊਗੀ।
ਹਾਂਜੀ। ਹੂੰ ਹੂੰ
ਮੈਂ ਏਅਰਪੋਰਟ 'ਤੇ ਪਹੁੰਚ ਕੇ ਉੱਥੋਂ ਏਅਰਪੋਰਟ ਦਾ ਹੀ ਵਾਈਫਾਈ ਯੂਜ਼ ਕਰਕੇ ਉਹਨੂੰ ਮੈਂ ਕਾਲ ਕੀਤੀ ਏਜੰਟ ਨੂੰ।
ਹੂੰ
ਉਹਨੂੰ ਮੈਂ ਕਾਲ ਕੀਤੀ, ਮੈਂ ਕਿਹਾ ਮੈਂ ਏਅਰਪੋਰਟ 'ਤੇ ਪਹੁੰਚ ਗਿਆ ਤੇ ਲੈਣ ਆਵੇ। ਉਹ ਆਂਦਾ ਵੀ ਇੱਧਰੋਂ ਬਾਹਰ ਨਿਕਲ ਤੇ ਅੱਗੇ ਬੱਸ ਖਲੋਤੀ ਹੋਊਗੀ ਸ਼ਾਰਜਾ ਜਾਣ ਵਾਲੀ, ਉਹ ਤੈਨੂੰ ਫ੍ਰੀ ਲੈ ਕੇ ਜਾਊਗੀ। ਮੈਂ ਕਿਹਾ ਜੀ ਚਲੋ ਠੀਕ ਆ। ਮੈਂ ਉਹਦੀ ਮੰਨ ਕੇ ਮੈਂ ਬੱਸ 'ਚ ਬਹਿ ਗਿਆ। ਮੈਂ ਉਹਨੂੰ ਕਿਹਾ ਮੈਂ ਸ਼ਾਰਜਾ ਉਤਰਨਾ, ਸ਼ਾਰਜਾ ਉਹਨੇ ਉਤਾਰਤਾ ਬੱਸ ਨੇ। ਫਿਰ ਮੈਂ ਉੱਥੋਂ ਕਿਸੇ ਪਾਕਿਸਤਾਨੀ ਵੀਰ ਕੋਲ ਫੋਨ ਲੈ ਕੇ ਉਹਦਾ ਵਾਈਫਾਈ ਯੂਜ਼ ਕਰਕੇ ਫਿਰ ਮੈਂ ਕਾਲ ਕੀਤੀ, ਮੈਂ ਬੱਸ ਸਟੈਂਡ ਪਹੁੰਚ ਗਿਆ ਵਾਂ, ਹੁਣ ਇਹ ਤੋਂ ਅੱਗੇ ਕਿੱਥੇ ਜਾਣਾ?
ਸ਼ਾਰਜਾ ਫ੍ਰੀ ਉਤਰੇ ਸੀ ਤੁਸੀਂ?
ਹਾਂਜੀ, ਸ਼ਾਰਜਾ ਤੱਕ ਫ੍ਰੀ ਜਾਂਦੀ ਆ ਬੱਸ ਰਾਤ ਨੂੰ।
ਹੂੰ
ਉੱਥੇ ਫਿਰ ਮੈਂ ਜਾ ਕੇ ਕਾਲ ਕੀਤੀ, ਫਿਰ ਆਂਦਾ ਵੀ ਖਲੋਇਆ ਇੱਕ ਅੱਧੇ ਪੌਣੇ ਘੰਟੇ ਤੱਕ ਮੁੰਡਾ ਲੈਣ ਆਉਂਦਾ ਵਾ ਤੈਨੂੰ, ਗੱਡੀ 'ਤੇ ਆਊਗਾ ਉੱਦਾਂ ਇੱਦਾਂ। ਚਲੋ ਜੀ ਆਪਣਾ, ਹਾਂਜੀ, ਆਪਾਂ ਫਿਰ ਉੱਥੇ, ਪਰ ਉਸ ਉਸ ਦਿਨ ਰਾਤ ਹੀ ਮੈਨੂੰ ਪਤਾ ਚੱਲ ਗਿਆ ਕਿ ਮੇਰੇ ਨਾਲ ਧੋਖਾ ਹੋ ਗਿਆ, ਕਿਉਂਕਿ ਉਸ ਦਿਨ ਰਾਤ ਹੀ ਮੈਂ ਫੁੱਟਪਾਥ 'ਤੇ ਰਾਤ ਕੱਟੀ ਸੀਗੀ।
ਮਤਲਬ ਲਾਰੇ ਬਾਜ਼ ਸੀ। ਓਹੋ। ਹੂੰ ਸੋ ਪੰਜਾਬੀਓ ਇਹ ਬਹੁਤ ਕਮੀ ਆ ਜਿਹੜੇ ਏਜੰਟ ਜਿਹੜੇ ਆ ਨਾ।
ਹਾਂਜੀ, Dubai.
ਅੱਗੇ ਦੱਸੋ ਫਿਰ ਵੀਰੇ ਕੀ ਆ?
ਹਾਂਜੀ, ਜਦੋਂ ਮੈਨੂੰ ਫਿਰ ਰਾਤ ਮੈਂ ਸਾਰੀ ਕੱਟ ਲਈ, ਦਿਨੇ ਫਿਰ ਇੱਦਾਂ ਹੀ ਮੈਂ ਲਾਇਆ ਫੋਨ ਕਿਸੇ ਦੇ ਫੋਨ ਤੋਂ, ਮੇਰਾ ਫੋਨ ਵੀ ਬੰਦ ਹੋ ਗਿਆ ਉੱਧਰ ਜਾ ਕੇ।
ਹੂੰ
ਚਲੋ ਮੈਂ ਜਦੋਂ ਗਿਆ ਸੀਗਾ, ਮੈਂ ਮੇਰੇ ਕੋਲ ਮਾੜਾ ਜਿਹਾ ਫੋਨ ਸੀਗਾ, ਇੰਨਾ ਖਾਸ ਵਧੀਆ ਫੋਨ ਵੀ ਨਹੀਂ ਸੀਗਾ, ਉਹਨੂੰ ਬੰਦ ਬੰਦ ਕਰ ਕਰਕੇ ਇੱਕ ਦੋ ਵਾਰੀ ਚਲਾਉਣਾ ਪੈਂਦਾ ਸੀ।
ਹੂੰ
ਠੀਕ ਆ, ਹਾਲਾਤ ਤਾਂ ਪਹਿਲੇ ਹੀ ਮਾੜੇ ਸੀਗੇ। ਬਾਕੀ ਜਦੋਂ ਉਹ ਲੈਣ ਆਇਆ ਨਹੀਂ, ਫਿਰ ਦੁਪਹਿਰੇ ਜੇ ਮੈਨੂੰ ਇੱਕ ਗੱਡੀ ਆਈ ਲੈ ਕੇ ਗਈ, ਉਹਨੇ ਮੈਨੂੰ ਉਤਾਰਤਾ, ਇੱਦਾਂ ਕੁਆਟਰ ਜਿਹੇ ਸੀਗੇ ਉੱਥੇ, ਉਹਨਾਂ ਨੇ ਮੈਨੂੰ ਉੱਥੇ ਉਤਾਰਤਾ।
ਹੂੰ ਉਹ ਬੰਦਾ ਉਹਨਾਂ ਨੇ ਗੱਡੀ ਨਹੀਂ ਭੇਜਿਆ ਸੀ?
ਹਾਂਜੀ, ਉਹਨਾਂ ਨੇ ਭੇਜਿਆ। ਬਾਕੀ ਲੈਣ ਆ ਗਿਆ, ਚਲੋ ਮੈਨੂੰ ਹੌਸਲਾ ਜਿਹਾ ਹੋਇਆ ਥੋੜ੍ਹਾ ਜਿਹਾ ਵੀ ਚਲੋ ਕੋਈ ਲੈਣ ਤੇ ਆਇਆ, ਕਿੱਦਾਂ ਵੀ ਆ। ਫਿਰ ਉਹਨੇ ਮੈਨੂੰ ਖੜ ਕੇ ਉੱਥੇ ਅਜਮਾਨ ਦੇ ਵਿੱਚ ਉਹਨੇ ਮੈਨੂੰ ਕੁਆਟਰ ਜਿਹੀ ਉੱਥੇ ਮੈਨੂੰ ਉਤਾਰਿਆ, ਉੱਥੇ ਰੱਖਿਆ ਮੈਨੂੰ ਉਹਨੇ ਕੁਆਟਰਾਂ ਜਾਂ 'ਚ।
ਹੂੰ।
ਚਲੋ ਉੱਥੇ ਹੋਰ ਵੀ ਵਾਧੂ ਮੁੰਡੇ ਸੀਗੇ, ਜੰਮੂ ਦੇ ਮੁੰਡੇ ਸੀਗੇ, ਦੋ ਸਕੇ ਭਰਾ ਸੀਗੇ।
ਨਹੀਂ, ਉਹਨੇ ਤੁਹਾਨੂੰ ਦੱਸਿਆ ਨਹੀਂ ਪ੍ਰੋਪਰ ਕਿ ਤੁਸੀਂ ਕਿਹੜੇ ਕੰਮ 'ਚ ਚੱਲੇ?
ਮੈਨੂੰ ਕਹਿੰਦਾ ਸੀ ਕਿ ਪੈਕਿੰਗ ਦਾ ਕੰਮ ਆ। ਇੱਧਰੋਂ ਮੈਨੂੰ ਇਹਨੇ ਇਹੀ ਕਿਹਾ ਸੀ ਕਿ ਪੈਕਿੰਗ ਦੇ ਕੰਮ 'ਚ ਤੈਨੂੰ ਭੇਜਣਾ। ਮੈਂ ਕਿਹਾ ਚਲੋ ਠੀਕ ਆ, ਤੁਹਾਨੂੰ ਪੈਕਿੰਗ ਦੇ ਕੰਮ 'ਚ ਭੇਜਣਾ ਤੇ ਭੇਜੋ। ਆਪਾਂ ਬਹੁਤੀ ਕੋਈ ਗੱਲ ਹੀ ਨਹੀਂ ਕੀਤੀ, ਕਿਉਂਕਿ ਸਾਡੇ ਗੁਆਂਢੀ ਪਿੰਡ ਦਾ ਬੰਦਾ ਸੀਗਾ, ਜ਼ਿਆਦਾ ਦੂਰ ਦੇ ਕੀ ਜਾਣਾ ਆਪਾਂ, ਸਾਡੇ ਗੁਆਂਢੀ ਪਿੰਡ ਦਾ ਹੀ ਬੰਦਾ ਸੀਗਾ।
ਹੂੰ।
ਇਸੇ ਕਰਕੇ ਬਾਕੀ ਯਕੀਨ ਤਾਂ ਨਹੀਂ ਕਿਸੇ 'ਤੇ ਵੀ ਕਰਨਾ ਚਾਹੀਦਾ।
ਤੇ ਫਿਰ ਜਿਹੜਾ ਤੁਸੀਂ ਦੱਸ ਰਹੇ ਕੁਆਟਰਾਂ ਤੋਂ ਬਾਅਦ ਕੀ ਹੋਇਆ?
ਕੁਆਟਰਾਂ ਤੋਂ ਬਾਅਦ ਐਵੇਂ ਹੋਇਆ ਕਿ ਅ- ਮੈਂ ਜਦੋਂ ਕੁਆਟਰਾਂ 'ਚ ਗਿਆ ਤੇ ਫਿਰ ਉੱਥੇ ਜਿੰਨੇ ਮੁੰਡੇ ਸੀ, ਆਪਾਂ ਤਾਂ ਅਕਸਰ ਹੀ ਕਹਿ ਦਿੰਦੇ ਹਾਂ ਨਾ ਵੀ ਕੋਈ ਜਰਦਾ ਨਹੀਂ ਆ ਵੇਖ ਕੇ ਕਿਸੇ ਨੂੰ ਵੀ ਕੋਈ ਬਾਹਰ ਆਇਆ ਹੋਵੇ ਜਾਂ ਇੱਥੋਂ ਜਾਣ ਲੱਗਿਆ ਨਹੀਂ ਕੋਈ ਕਿਸੇ ਨੂੰ ਵੇਖ ਕੇ ਜਰਦਾ।
ਹੂੰ।
ਜਦੋਂ ਮੈਂ ਇੱਥੋਂ ਚੱਲਿਆ ਸੀਗਾ ਉਦੋਂ ਵੀ ਬਹੁਤ ਜਾਣਿਆਂ ਨੇ, ਸਾਡੇ ਰਿਸ਼ਤੇਦਾਰ ਵੀ ਸੀਗੇ ਕਈ, ਬਾਕੀ ਹੋਰ ਵੀ ਕਈ ਹੈਗੇ ਸੀ ਜਿਹੜੇ ਕਹਿੰਦੇ ਵੀ ਨਹੀਂ ਇਹਨੇ ਟਿਕਣਾ ਨਹੀਂ ਆ, ਇਹਨੇ ਰਹਿਣਾ ਨਹੀਂ ਆ, ਇਹਨੇ ਆ ਜਾਣਾ, ਇਹਦਾ ਸਾਨੂੰ ਪਤਾ ਏ, ਉੱਦਾਂ ਇੱਦਾਂ।
ਹੂੰ।
ਬਹੁਤ ਹੁੰਦੇ ਆ ਲੱਤਾਂ ਖਿੱਚਣ ਵਾਲੇ। ਬਾਕੀ ਜਦੋਂ ਅਸੀਂ ਉੱਥੇ ਕੁਆਟਰਾਂ ਮੈਂ ਪਹੁੰਚਿਆ, ਫਿਰ ਉੱਥੇ ਵੀ ਮੈਨੂੰ ਦੋ ਤਿੰਨ ਜਾਣੇ ਮਿਲੇ, ਕਹਿੰਦੇ ਭਾਜੀ ਸਾਨੂੰ ਦੋ ਦੋ ਮਹੀਨੇ ਹੋ ਗਏ ਆ, ਡੇਢ ਡੇਢ ਮਹੀਨਾ ਹੋ ਗਿਆ ਇੱਥੇ ਆਇਆਂ ਨੂੰ, ਤੇ ਸਾਨੂੰ ਤੇ ਕੰਮ ਤੇ ਲਵਾਇਆ ਨਹੀਂ ਗਿਆ।
ਸਹੀ ਗੱਲ ਹੈ ਜੀ। ਹੂੰ। ਤੇ ਜਿਵੇਂ ਮੰਨ ਲਓ ਤੁਸੀਂ ਇੱਥੋਂ ਗਏ ਸੀ ਜਿਹੜੇ ਏਜੰਟ ਦੇ ਥਰੂ, ਤੁਸੀਂ ਇਕੱਲੇ ਸੀ ਜਾਂ ਨਾਲ ਕੋਈ ਹੋਰ ਵੀ ਸੀ?
ਹਾਂਜੀ, ਮੈਂ ਇਕੱਲਾ ਹੀ ਸੀਗਾ। ਪਹਿਲੇ ਮੈਨੂੰ ਕਹਿੰਦਾ ਸੀਗਾ ਵੀ ਤੇਰੇ ਨਾਲ ਦੋ ਤਿੰਨ ਮੁੰਡੇ ਜਾਣੇ ਆ, ਤੇ ਬਾਅਦ ਚ ਜਦੋਂ ਮੈਂ ਗਿਆ ਤੇ ਇਕੱਲਾ ਹੀ ਗਿਆ ਸੀਗਾ।
ਹੂੰ। ਇੱਥੋਂ ਹੀ?
ਹਾਂਜੀ।
ਤੇ ਇੱਥੋਂ ਕਿੱਥੋਂ ਗਏ ਸੀ ਇੰਡੀਆ ਤੋਂ ਤੁਸੀਂ?
ਇੱਥੋਂ ਮੈਂ ਤੇ ਮੇਰੀ ਦੋ ਮਾਸੀ ਦੇ ਲੜਕੇ ਸੀਗੇ।
ਨਹੀਂ, ਕਿਹੜੇ ਏਅਰਪੋਰਟ ਤੋਂ?
ਇਹ ਇਹ ਦਿੱਲੀ ਏਅਰਪੋਰਟ ਤੋਂ।
ਦਿੱਲੀ ਤੋਂ। ਤੇ ਉੱਥੇ ਕਿੱਥੇ?
ਹਾਂਜੀ, ਉਹ ਮੈਨੂੰ ਦਿੱਲੀ ਚੜ੍ਹਾ ਕੇ ਆਏ, ਮੇਰੇ ਦੋ ਮਾਸੀ ਦੇ ਲੜਕੇ ਸੀਗੇ, ਮੇਰੇ ਬ੍ਰਦਰ, ਉਹ ਮੈਨੂੰ ਦਿੱਲੀ ਚੜ੍ਹਾ ਕੇ ਆਏ।
ਹੂੰ। ਹੂੰ।
ਚਲੋ ਵਧੀਆ, ਉਹਨਾਂ ਕੋਲ ਕੰਟੈਕਟ ਹੈਗਾ ਸੀ। ਬਾਕੀ ਹਾਂਜੀ, ਦਿੱਲੀ ਤੋਂ ਮੈਂ ਉਤਰਿਆ ਹੈਦਰਾਬਾਦ, ਉਹਨੇ ਮੇਰੀਆਂ ਟਿਕਟਾਂ ਵੀ ਦੋ ਕਰਾਈਆਂ ਸੀਗੀਆਂ।
ਉੱਥੇ ਕਿੱਥੇ ਉਤਰੇ ਫਿਰ? ਅੱਛਾ। ਇਹ ਬੜੀ ਯਾਰ ਫਰਾਡ, ਇਹ ਬੜਾ ਫਰਾਡ ਚੱਲਦਾ ਨਾ।
ਹਾਂਜੀ, ਡਿਲੇ ਵਾਲੀ ਟਿਕਟ ਕਰਾਈ। ਹਾਂਜੀ, ਹੈਦਰਾਬਾਦ।
Dubai ਤੇ ਸਿੱਧੀ ਫਲਾਈਟ ਜਾਂਦੀ ਆ।
ਹਾਂਜੀ, Dubai ਤੋਂ ਤਾਂ ਕੋਈ ਚੱਕਰ ਹੀ ਨਹੀਂ, ਦੋ ਘੰਟਿਆਂ ਦਾ ਰਾਹ ਸਾਰਾ।
ਹੂੰ।
ਮੇਰੀ ਉਹਨੇ ਟਿਕਟ ਕਰਾਈ ਦਿੱਲੀ ਤੋਂ ਹੈਦਰਾਬਾਦ, ਦਿੱਲੀ ਜਾ ਕੇ ਨੌ ਘੰਟੇ ਦਾ ਡਿਲੇ ਸੀਗਾ, ਨੌ ਘੰਟੇ ਦਾ।
ਇਹ ਤੇ ਐ ਲੱਗਣ ਡਿਆ ਜਿੱਦਾਂ ਕੋਈ ਕੈਨੇਡਾ ਚੱਲਾ ਹੁੰਦਾ।
ਹਾਂਜੀ, ਨੌ ਘੰਟੇ ਇੰਤਜ਼ਾਰ ਕੀਤਾ ਮੈਂ ਹੈਦਰਾਬਾਦ। ਹੈਦਰਾਬਾਦ ਤੋਂ ਬਾਅਦ ਦਿਨੇ।
ਤੁਹਾਨੂੰ ਉੱਥੇ ਹੀ ਸਮਝ ਲੱਗ ਗਈ ਹੋਣੀ ਕਿ ਇਹ ਬੰਦਾ ਥੋੜਾ ਮੈਨੂੰ ਫਰਾਡ ਜਿਹਾ ਲੱਗਣ ਡਿਆ।
ਹਾਂਜੀ, ਬਾਕੀ ਸਮਝ ਤਾਂ ਮੇਰੇ ਦਿਮਾਗ 'ਚ ਤੇ ਉਦੋਂ ਵੀ ਗੱਲ ਆਉਂਦੀ ਸੀਗੀ।
ਹੂੰ।
ਹਾਂਜੀ।
ਹੈਦਰਾਬਾਦ ਤੋਂ ਫਿਰ ਕਿੱਥੇ?
ਹੈਦਰਾਬਾਦ ਤੋਂ ਫਿਰ ਮੈਂ ਗਿਆ ਰਸਲ ਖੇਮਾ, Dubai ਦਾ ਸ਼ਹਿਰ ਆ ਰਸਲ ਖੇਮਾ, ਉੱਥੇ ਉਤਰਿਆ ਮੈਂ।
ਅੱਛਾ ਜੀ।
ਹਾਂਜੀ।
ਉੱਥੋਂ ਉਹ ਕਹਿੰਦਾ ਸੀ ਕਿ ਸ਼ਾਰਜਾ ਚੱਲ ਜਾ।
ਹਾਂਜੀ, ਉੱਥੋਂ ਕਹਿੰਦਾ ਸੀ ਕਿ ਸ਼ਾਰਜਾ ਚੱਲ ਜਾ ਤੂੰ ਜੀ।
ਤੇ ਜਿਹੜੀ ਤੁਸੀਂ ਕੁਆਟਰ ਵਾਲੀ ਗੱਲ ਦੱਸ ਰਹੇ ਸੀ, ਉਸ ਤੋਂ ਬਾਅਦ ਫਿਰ ਕੀ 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 ਫੇਸ ਤੁਹਾਨੂੰ ਸਾਹਮਣੇ ਕਰਨੇ ਪਏ?
ਉਸ ਤੋਂ ਬਾਅਦ ਵੀ ਕਾਫੀ ਸਾਹਮਣੇ ਕਰਨੇ ਪਏ ਕਿ ਜਿਵੇਂ ਮੈਂ ਪੈਸੇ ਵੀ ਖੜੇ ਵੀ ਥੋੜ੍ਹੇ ਸੀਗੇ, ਮੈਂ ਪੈਸੇ ਕਰਜ਼ਾ ਲੈ ਕੇ ਤਾਂ ਮੈਂ ਬਾਹਰ ਗਿਆ ਸੀਗਾ।
ਹੂੰ। ਨਹੀਂ, ਜਿਵੇਂ ਤੁਸੀਂ ਦੱਸ ਰਹੇ ਸੀ ਨਾ, ਮੈਂ ਤੁਹਾਡੀ ਸਟੋਰੀ ਸੁਣੀ ਸੀ, ਤੁਸੀਂ ਕੀ ਕਹਿੰਦੇ ਕਿ ਮੈਂ ਰੇਗਿਸਤਾਨ ਚ ਗਵਾਰੀਆਂ।
ਠੀਕ ਆ, ਮੇਰੇ ਕੋਲ ਤਾਂ ਉਹ ਹਾਂਜੀ, ਤੁਹਾਨੂੰ ਸਾਰੀ ਗੱਲ ਦੱਸਦਾ ਵਾਂ।
ਬਾਕੀ ਜਦੋਂ ਮੈਂ ਕੁਆਟਰਾਂ 'ਚ ਉਤਾਰਿਆ, ਮੈਨੂੰ ਮ- ਬੰਦੇ ਹੋਰ ਵੀ ਮਿਲੇ, ਆਂਦੇ ਸਾਨੂੰ ਦੋ ਦੋ ਮਹੀਨੇ ਹੋ ਗਏ ਆ ਇੱਥੇ ਰਹਿੰਦਿਆਂ ਨੂੰ, ਆਂਦੇ ਬਾਈ ਕੰਮ ਤੇ ਦਵਾਉਣ ਨਹੀਂ ਦੇ। ਚਲੋ ਬ- ਉਹ ਵੀ ਚੰਗੇ ਸੀਗੇ ਬੰਦੇ, ਸੱਚ ਬੋਲਦੇ ਸੀਗੇ। ਤੇ ਉਹ ਵੀ ਇੱਦਾਂ ਹੀ ਹੋਇਆ ਵੀ ਮੈਨੂੰ ਫਿਰ ਕਿੰਨੇ ਦਿਨ ਲੰਘ ਗਏ, ਕਿੰਨੇ ਦਿਨ ਲੰਘ ਗਏ, ਡੇਲੀ ਉਹਨੇ ਕਹੀ ਜਾਣਾ ਤੈਨੂੰ ਅੱਜ ਕੰਮ ਤੇ ਛੱਡ ਆਉਣਾ, ਤੈਨੂੰ ਕੱਲ੍ਹ ਕੰਮ ਤੇ ਛੱਡ ਆਉਣਾ, ਪਰਸੋਂ ਛੱਡ ਆਉਣਾ, ਡੇਲੀ ਡੇਲੀ ਮੈਨੂੰ ਇਹ ਗੱਲ ਕਹਿ ਦੇਣੀ ਉਹਨੇ।
ਹੂੰ।
ਮੈਂ ਡੇਲੀ ਦੇ ਦੋ ਦੋ ਫੋਨ ਲਾਉਣੇ। ਜਦੋਂ ਇਹਨੇ ਕਹਿਣਾ ਵੀ ਹਾਂ ਹੁਣ ਤੈਨੂੰ ਇੰਨੇ ਕੁ ਵਜੇ ਲੈਣ ਆਊ, ਮੈਂ ਫੇਰ ਉਦੋਂ ਫੋਨ ਲਾਉਣਾ, ਉਹਨੂੰ ਕੰਮ ਪੈ ਗਿਆ, ਉਹਨੂੰ ਇਹ ਹੋ ਗਿਆ, ਜੋ ਕੱਲ੍ਹ ਆਊਗਾ। ਚਲੋ ਕਿੰਨੇ ਦਿਨ ਲੰਘਦੇ ਗਏ, ਲੰਘਦੇ ਗਏ ਤੇ ਥੋੜ੍ਹੇ ਦਿਨ ਰਹਿ ਗਏ ਵੀਜ਼ੇ 'ਚ।
ਹੂੰ। ਹੂੰ।
ਟੂਰਿਸਟ ਵੀਜ਼ਾ ਸੀਗਾ ਮੇਰਾ।
ਹਾਂਜੀ ਹਾਂਜੀ।
ਵੀਜ਼ੇ ਥੋੜ੍ਹੇ ਦਿਨ ਰਹਿ ਗਏ ਤੇ ਇਹਨੇ ਮੈਨੂੰ ਕੀ ਕੀਤਾ, ਇੱਕ ਬੰਦਾ ਭੇਜਿਆ ਕੋਈ ਉੱਧਰ ਦਾ ਸੀਗਾ। ਉਹ ਬੰਦਾ ਆਇਆ ਮੇਰੇ ਕੋਲ, ਉਹਨੇ ਮੈਨੂੰ ਗੱਡੀ 'ਚ ਬਿਠਾ ਕੇ ਲੈ ਗਿਆ।
ਅੱਛਾ, ਇੱਥੋਂ ਸਟੋਰੀ ਸ਼ੁਰੂ ਹੋਈ।
ਹਾਂਜੀ, ਇਹ ਲੈ ਗਿਆ ਤੇ ਮੈਨੂੰ ਲੈ ਗਿਆ ਇੱਧਰ ਰਸਲ ਖੇਮਾ ਵਾਲੀ ਸਾਈਡ ਤੇ ਹੀ ਲੈ ਗਿਆ। ਉੱਧਰ ਮਤਲਬ ਕੋਈ ਸੁੰਨਸਾਨ ਜਿਹਾ ਏਰੀਆ ਸੀਗਾ, ਮੇਰੇ ਕੋਲ ਵੀਡੀਓ ਵੀ ਪਈਆਂ, ਉਹ ਮੈਂ ਬਣਾਈਆਂ ਸੀਗੀਆਂ। ਸੁੰਨਸਾਨ ਜਿਹਾ ਏਰੀਆ, ਉੱਥੇ ਮੈਨੂੰ ਕਹਿੰਦਾ ਵੀ ਇੱਥੇ ਤੈਨੂੰ ਨਾ ਬੰਦਾ ਲੈਣ ਆਊਗਾ ਤੇ ਇੱਥੋਂ ਅੱਗੇ ਕੰਪਨੀ ਆ ਕੋਈ ਤੇ ਉੱਥੇ ਤੂੰ ਜਾਣਾ ਵਾ।
ਹੂੰ।
ਮੈਂ ਕਿਹਾ ਜੀ ਚਲੋ ਠੀਕ ਆ। ਉਹ ਮੈਨੂੰ ਗੱਡੀ ਤਾਰ ਕੇ ਤੇ ਉਹ ਚਲ ਗਈ ਗੱਡੀ।
ਹੂੰ।
ਮੈਂ ਖਲੋਤਾ ਰਿਹਾ, ਖਲੋਤਾ ਰਿਹਾ, ਕਿੰਨਾ ਚਿਰ ਖਲੋਤਾ ਰਿਹਾ, ਘੰਟਾ ਦੋ ਘੰਟੇ ਲੰਘੇ, ਮੈਂ ਖਲੋਤਾ ਰਿਹਾ, ਖਲੋਤਾ ਰਿਹਾ। ਤੇ ਉਸ ਤੋਂ ਬਾਅਦ ਮੈਂ ਕਿਹਾ ਨਹੀਂ, ਮੇਰੇ ਦਿਮਾਗ 'ਚ ਆ ਗਈ, ਕਿਉਂਕਿ ਉੱਤੋਂ ਹਨੇਰਾ ਵੀ ਹੁੰਦਾ ਪਿਆ ਸੀ ਤਾਂ ਮੈਨੂੰ ਤਾਂ ਕੋਈ ਪਤਾ ਨਹੀਂ, ਮੈਂ ਤਾਂ ਪਹਿਲੀ ਵਾਰੀ ਦਾ ਗਿਆ ਸੀ। ਹਨੇਰਾ ਵੀ ਹੋ ਰਿਹਾ ਤੇ ਮੈਂ ਗਿਆ ਜਦੋਂ ਤੇ ਮੈਂ ਕਿਹਾ ਨਹੀਂ, ਹੁਣ ਨਹੀਂ ਕਿਸੇ ਨੇ ਵੀ ਲੈਣ ਆਉਣਾ, ਤੇ ਮੈਂ ਉਸੇ ਟਾਈਮ ਫਿਰ ਤੁਰ ਪਿਆ।
ਹੂੰ।
ਮੈਂ ਤੁਰਿਆ ਗਿਆ, ਤੁਰਿਆ ਗਿਆ, ਰੇਗਿਸਤਾਨ 'ਚ ਕੋਈ ਪਾਸੇ ਰਾਹ ਨਹੀਂ ਦਿਖਦਾ।
ਹੂੰ।
ਹਾਂਜੀ, ਮੈਂ ਤੁਰਿਆ ਗਿਆ, ਤੁਰਿਆ ਗਿਆ, ਸਿੱਧਾ ਫਿਰ ਮੈਨੂੰ ਮੇਨ ਹਾਈਵੇ ਦਿਖਿਆ ਘੰਟੇ ਡੇਢ ਘੰਟੇ ਬਾਅਦ।
ਤੁਹਾਡਾ ਭਲਾ।
ਮੇਨ ਹਾਈਵੇ ਤੇ ਜਦੋਂ ਮੈਂ ਪਹੁੰਚਿਆ, ਫਿਰ ਉੱਧਰ ਦਾ ਸ਼ੇਖ ਹੀ ਬਹੁਤ ਵਧੀਆ ਬੰਦਾ ਸੀਗਾ ਉਹ।
ਹੂੰ।
ਹਰ ਕੋਈ ਬੰਦਾ ਮਾੜਾ ਨਹੀਂ ਹੁੰਦਾ, ਬੰਦੇ ਬਹੁਤ ਬਹੁਤ ਘੈਂਟ ਵੀ ਹੁੰਦੇ ਆ।
ਮਤਲਬ ਹਰ ਮੁਲਕ ਦੇ ਵਿੱਚ ਬੰਦਾ ਕੋਈ ਮਾੜਾ ਵੀ ਨਹੀਂ ਹੁੰਦਾ, ਇਹ ਕੁਝ ਆਪਣੇ ਹੀ ਇੱਧਰ ਦੇ ਜਿਹੜੇ ਗਏ ਉਹੀ ਕੰਮ ਖਰਾਬ ਕਰਦੇ ਆ।
ਹਾਂਜੀ, ਬਸ ਬਸ, ਬੰਦਾ ਕੋਈ ਮਾੜਾ ਨਹੀਂ ਹੁੰਦਾ।
ਹੂੰ।
ਅਸਲ 'ਚ ਹਰ ਇੱਕ ਦੇਸ਼ 'ਚ, ਹਰ ਇੱਕ ਸ਼ਹਿਰ 'ਚ, ਹਰ ਇੱਕ ਪਿੰਡ 'ਚ ਕੋਈ ਨਾ ਕੋਈ ਬੰਦਾ ਚੰਗਾ ਮਿਲੂਗਾ ਹੀ ਮਿਲੂਗਾ।
ਫਿਰ ਜਦੋਂ ਤੁਸੀਂ ਰੇਗਿਸਤਾਨ ਦੇ ਵਿੱਚ ਜਿੱਦਾਂ ਗਵਾਚ ਗਏ, ਉਸ ਤੋਂ ਬਾਅਦ ਜਦੋਂ ਹਾਈਵੇ ਤੇ ਪਹੁੰਚੇ, ਉਸ ਤੋਂ ਬਾਅਦ ਫਿਰ ਕੀ?
ਹਾਂਜੀ। ਹਾਂਜੀ, ਉਹ ਤੋਂ ਮੈਨੂੰ ਬਾਅਦ ਸ਼ੇਖ ਮਿਲਿਆ। ਸ਼ੇਖ ਹੀ ਵਧੀਆ ਸੀਗਾ ਉਹ, ਮਤਲਬ ਪਿਓ ਪੁੱਤ ਹੀ ਸੀਗੇ ਦੋਨੇ।
ਹੂੰ।
ਉਹਨਾਂ ਨੇ ਮੈਨੂੰ ਗੱਡੀ 'ਚ ਬਹਾਇਆ, ਉਹਨਾਂ ਨੇ ਮੈਨੂੰ ਪੁੱਛਿਆ, ਬਾਕੀ ਉਹਨਾਂ ਦੀ ਸਮਝ ਵੀ ਨਹੀਂ ਸੀ ਮੈਨੂੰ ਆਉਂਦੀ ਉਹਨਾਂ ਦੀ, ਬਾਕੀ ਉਹਨਾਂ ਨੂੰ ਮੇਰੀ ਹਿੰਦੀ ਸਮਝ ਲੱਗਦੀ ਸੀ। ਮੈਂ ਉਹਨਾਂ ਨੂੰ ਹਿੰਦੀ 'ਚ ਸਮਝਾਇਆ ਵੀ ਇੱਦਾਂ ਇੱਦਾਂ ਆਹ ਚੀਜ਼ ਮੇਰੇ ਨਾਲ ਹੋਈ ਆ।
ਹੂੰ। ਹੂੰ।
ਚਲੋ ਉਹਨਾਂ ਮੈਨੂੰ ਦੱਸਿਆ, ਉਹਨਾਂ ਫਿਰ ਮੈਨੂੰ ਸ਼ਾਰਜਾ ਲੈ ਗਏ, ਸ਼ਾਰਜਾ ਮੈਨੂੰ ਉਤਾਰਿਆ ਜਾ ਕੇ ਉਹਨਾਂ ਨੇ।
ਹੂੰ।
ਜਦੋਂ ਉਹਨਾਂ ਨੇ ਸ਼ਾਰਜਾ ਉਤਾਰਿਆ, ਬਹੁਤ ਵਧੀਆ ਬੰਦੇ ਸੀ, ਨਾਲੇ ਮੇਰੇ ਕੋਲ ਕਿਰਾਇਆ ਵੀ ਨਹੀਂ ਹੈਗਾ ਉਸ ਟਾਈਮ 'ਤੇ, ਕਿਉਂਕਿ ਮੈਂ ਮਹੀਨਾ ਤੇ ਹੋ ਗਿਆ ਸੀ ਮੈਨੂੰ ਉੱਧਰ ਰਹਿੰਦੇ ਨੂੰ, ਸਾਰੇ ਪੈਸੇ ਜਿੰਨੇ ਕੁ ਮੈਂ ਖੜੇ ਸੀ ਖਾ ਪੀ ਲਏ ਸੀ, ਰੋਟੀ ਪਾਣੀ ਵੀ ਆਪਣਾ ਸੀਗਾ ਉੱਥੇ।
ਹੂੰ।
ਉਹਨਾਂ ਫਿਰ ਮੈਨੂੰ ਕਿਰਾਇਆ ਦਿੱਤਾ ਸ਼ਾਰਜਾ ਤੋਂ ਵੀ ਹੁਣ ਅੱਗੋਂ ਮਤਲਬ ਚੱਲ ਜੀ, ਇੱਦਾਂ ਇੱਦਾਂ ਸਮਝਾ ਤਾ ਮੈਨੂੰ।
ਹੂੰ।
ਬਾਕੀ ਦੋ ਲੁਧਿਆਣੇ ਦੇ ਭਰਾ ਸੀਗੇ ਆਪਣੇ, ਬਹੁਤ ਵਧੀਆ ਬੰਦੇ, ਉਹ ਵੀ ਬਹੁਤ ਨਾਈਸ ਬੰਦੇ ਸੀਗੇ।
ਹੂੰ।
ਉਹਨਾਂ ਨੂੰ ਮੈਂ ਫੋਨ ਕੀਤਾ, ਵੀ ਸ਼ਾਰਜਾ ਪਹੁੰਚ ਕੇ ਨਾ ਮੈਂ ਜੰਮੂ ਦਾ ਮੁੰਡਾ ਸੀ ਕੋਈ ਇੱਥੇ, ਜੰਮੂ ਆਪਣੇ ਇਲਾਕੇ ਦਾ ਮੁੰਡਾ ਸੀ ਕੋਈ, ਉਹ ਟੈਕਸੀ ਚਲਾਉਂਦਾ ਸੀਗਾ ਉੱਥੇ। ਮੈਂ ਉਹਨੂੰ ਉਹਨਾਂ ਇੱਦਾਂ ਗੱਲ ਸਮਝਾਈ, ਉਹਨੂੰ ਉਹਨੂੰ ਦੱਸਿਆ, ਕਹਿੰਦਾ ਕੋਈ ਗੱਲ ਨਹੀਂ, ਆਪਾਂ ਤੈਨੂੰ ਛੱਡ ਆਉਂਦੇ ਹਾਂ ਜਿੱਥੇ ਵੀ ਜਾਣਾ ਵਾ।
ਹੂੰ।
ਮੈਂ ਉਹਦੀ ਫਿਰ ਉਹ ਕੋਲ ਹੋਸਪੋਰਟ ਲੈ ਕੇ ਫਿਰ ਮੈਂ ਲੁਧਿਆਣੇ ਵਾਲੇ ਮੁੰਡਿਆਂ ਦਾ ਨੰਬਰ ਮੇਰੇ ਕੋਲ ਹੈਗਾ ਸੀਗਾ। ਉਹਨਾਂ ਨੂੰ, ਹਾਂਜੀ, ਜਿਹੜੇ ਮੇਰੇ ਨਾਲ ਕੁਆਟਰ 'ਚ ਸੀਗੇ।
ਹੂੰ, ਜਿਹੜੇ ਇੱਥੇ ਰਹਿੰਦੇ ਸੀ। ਹੂੰ।
ਬਾਕੀ ਉਹਨਾਂ ਨੂੰ ਮੈਂ ਸਮਝਾਇਆ, ਉਹਨਾਂ ਨੂੰ ਦੱਸਿਆ ਸਾਰਾ, ਉਹਨਾਂ ਨੇ ਫਿਰ ਮੈਨੂੰ ਲੋਕੇਸ਼ਨ ਪਾਈ, ਉਹ ਕਹਿੰਦੇ ਵੀ ਆ ਜਾ, ਕੋਈ ਗੱਲ ਨਹੀਂ, ਆਪਾਂ ਕਰਦੇ ਹਾਂ ਗੱਲਬਾਤ।
ਹੂੰ।
ਠੀਕ ਆ ਏਜੰਟ ਨਾਲ। ਚਲੋ ਫਿਰ ਗਿਆ ਮੈਂ, ਬਾਕੀ ਜਦੋਂ ਪਹੁੰਚਿਆ ਫਿਰ ਉੱਥੇ ਵਾਪਸ, ਅਤੇ ਫਿਰ ਮਗਰੋਂ ਏਜੰਟ ਜਿਹੜਾ ਏਜੰਟ ਸੀ ਮੇਰਾ, ਉਹ ਆਂਦਾ ਵੀ ਮੈਂ ਤੈਨੂੰ ਕੰਮ 'ਤੇ ਛੱਡ ਕੇ ਆਇਆ ਸੀ। ਮੇਰੇ ਘਰਦਿਆਂ ਨੂੰ ਕਹਿੰਦਾ ਮੈਂ ਤਾਂ ਕੰਮ 'ਤੇ ਛੱਡ ਕੇ ਆਇਆ, ਕੰਮ 'ਤੇ ਟਿਕਿਆ ਨਹੀਂ, ਇਹ ਕੰਮ 'ਤੇ ਰਿਹਾ ਨਹੀਂ, ਉੱਦਾਂ ਇੱਦਾਂ ਵੀ ਝੂਠ ਮਾਰਦਾ ਸੀਗਾ ਮਗਰੋਂ।
ਹੂੰ। ਹੂੰ।
ਤਾਂ ਮੈਂ ਫਿਰ ਘਰਦਿਆਂ ਨੂੰ ਵੀਡੀਓ ਵੀਡੀਓ ਪਾਈਆਂ ਅਤੇ ਫਿਰ ਉਹਨਾਂ ਨੂੰ ਦੱਸਿਆ ਵੀ ਆਹ ਇੱਦਾਂ ਇਹਨੇ ਕੀਤਾ ਵਾ ਮੇਰੇ ਨਾਲ।
ਹੂੰ। ਹੂੰ।
ਹਾਂਜੀ, ਫਿਰ ਮੈਂ
ਘਰਦਿਆਂ ਦਾ ਵੀ ਯਕੀਨ ਕਰਨਾ ਮੁਸ਼ਕਲ ਹੋ ਜਾਂਦਾ ਨਾ ਕਿ ਕਿਤੇ ਸਾਡਾ ਹੀ ਬੱਚਾ ਝੂਠ ਬੋਲਣ ਡਿਆ ਵਾ ਕਿ ਉਹਦੇ, ਕਿਉਂਕਿ ਇਹ ਏਜੰਟ ਜਿਹੜੇ ਆ ਨਾ ਬੋਲਦੇ ਇਸ ਤਰੀਕੇ ਨਾਲ ਝੂਠ ਆ ਕਿ ਅਗਲਾ ਬੰਦਾ ਵੀ ਯਕੀਨ ਕਰਨ ਤੱਕ ਜਾਂਦਾ।
ਹਾਂਜੀ,
ਹੁਣ ਮਾਂ ਪਿਓ ਤੇ ਵਿਚਾਰੇ ਇੱਥੇ ਬੈਠੇ ਹੁੰਦੇ ਆ, ਹੁਣ ਉਹਨਾਂ ਨੂੰ ਕੀ ਪਤਾ ਕਿ ਸਾਡਾ ਬੱਚਾ ਉੱਥੇ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ।
ਬਸ ਬਸ ਬਹੁਤ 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 ਚੀਜ਼ਾਂ ਫੇਸ ਕੀਤੀਆਂ ਬਾਹਰ ਜਾ ਕੇ ਵੀ, ਇੱਥੇ ਵੀ ਰਹਿ ਕੇ।
ਤੇ
ਬਾਕੀ ਆਪਾਂ ਕਦੀ ਆਸ ਨਹੀਂ ਛੱਡੀ, ਮਹਾਰਾਜ ਗੁਰੂ ਰਾਮਦਾਸ ਜੀ 'ਤੇ ਆਸ ਹੀ ਸਾਨੂੰ, ਕਦੀ ਪਿੱਛੇ ਨਹੀਂ ਹਟੇ, ਮਿਹਨਤ ਤੋਂ ਭੱਜੇ ਨਹੀਂ ਅਜੇ ਤੱਕ ਕਦੀ ਵੀ।
ਫਿਰ ਜਦੋਂ ਵੀਰੇ ਉਹ ਤੁਸੀਂ ਮੁੰਡਿਆਂ ਕੋਲ ਚਲ ਗਏ ਲੁਧਿਆਣੇ ਵਾਲਿਆਂ ਕੋਲ।
ਹਾਂਜੀ, ਫਿਰ ਉੱਥੇ ਗਏ, ਚਲੋ ਉਹਨਾਂ ਉਹ ਵਧੀਆ ਬੰਦੇ ਸੀਗੇ, ਉਹਨਾਂ ਨੇ ਫਿਰ ਘਰੇ ਮੇਰੇ ਘਰਦਿਆਂ ਨਾਲ ਵੀ ਗੱਲਬਾਤ ਕੀਤੀ ਉਹਨਾਂ ਨੇ ਸਾਰਿਆਂ ਨਾਲ ਵੀ ਇੱਦਾਂ ਇੱਦਾਂ ਹਾਂਜੀ ਹੋਇਆ ਵਾ ਇਹ ਕੰਮ।
ਹੂੰ।
ਉਹ ਵੀ ਡਰ ਕੇ ਫਿਰ, ਕਿਉਂਕਿ ਉਹ ਵੀ ਮੇਰੇ ਹੀ ਕੁਆਟਰ 'ਚ ਆਏ ਸੀਗੇ, ਉੱਧਰ ਵਾਲਾ ਏਜੰਟ ਸਾਰਿਆਂ ਦਾ ਇੱਕ ਹੀ ਸੀ। ਉਹ ਵੀ ਡਰ ਕੇ ਫਿਰ ਉਹਨਾਂ ਨੇ ਵੀ ਆਪਦੇ ਘਰੇ ਫੋਨ ਫਾਨ ਕੀਤੇ ਵੀ ਇੱਦਾਂ ਇੱਦਾਂ ਆਹ ਚੱਕਰ ਬਣਿਆ ਮੁੰਡੇ ਨਾਲ ਇੱਥੇ, ਅਤੇ ਸਾਡੇ ਨਾਲ ਵੀ ਕੱਲ੍ਹ ਨੂੰ ਨਾ ਬਣੇ।
ਅੱਛਾ। ਹੂੰ। ਹੂੰ।
ਇਸ ਤੋਂ ਪਹਿਲੇ ਵੀ ਜੇ ਏਜੰਟ ਨੂੰ ਤੁਸੀਂ ਜਾ ਕੇ ਪੁੱਛ ਸਕਦੇ ਤੇ ਪੁੱਛ ਲਓ ਵੀ ਕੀ ਗੱਲ ਆ, ਕਾਹਤੋਂ ਮੁੰਡੇ ਕੰਮ 'ਤੇ ਨਹੀਂ ਜਾਂਦੇ, ਕਿਉਂਕਿ ਉਹਨਾਂ ਨੂੰ ਵੀ ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਸਾਰਿਆਂ ਨੂੰ ਹੋ ਗਏ ਸੀ।
ਹੂੰ।
ਐਕਚੁਅਲੀ ਸਾਰੇ ਜਿੰਨੇ ਮੁੰਡੇ ਸੀਗੇ ਉੱਥੇ ਸਾਰਿਆਂ ਨੂੰ ਮਹੀਨਾ ਮਹੀਨਾ ਹੋ ਗਿਆ ਸੀ ਵੀ ਏਜੰਟ।
ਤੇ ਉਹਨਾਂ ਦਾ ਬਣਿਆ ਕੁਝ ਵੀਰੇ?
ਜਿਹੜੇ ਦੋ ਤੇ ਮੁੰਡੇ ਹੈਗੇ ਸੀ ਜੰਮੂ ਦੇ, ਉਹ ਤੇ ਮੇਰੇ ਸਾਹਮਣੇ ਟਿਕਟਾਂ ਕਰਾਈਆਂ ਸਗੇ ਭਰਾਵਾਂ ਨੇ, ਉਹ ਤੇ ਆ ਗਏ ਸੀ ਵਾਪਸ।
ਹੂੰ।
ਹਾਂਜੀ, ਇੱਕ ਮੁੰਡਾ ਹੈਗਾ ਸੀ ਆਪਣਾ ਗੁਰਦਾਸਪੁਰ ਦੇ ਲਾਗੇ ਦੀਨਾ ਨਗਰ ਆ, ਉੱਥੋਂ ਦਾ ਸੀਗਾ ਮੁੰਡਾ।
ਹੂੰ।
ਉਹਦਾ ਚਲੋ ਪਹਿਲੇ ਕਤਰ ਵੀ ਬਣਿਆ ਸੀ ਕੰਮ, ਉਹਦਾ ਕਤਰ ਦਾ ਵੀਜ਼ਾ ਪਿਆ ਸੀ, ਉਹ ਕਤਰ ਨੂੰ ਚਲ ਗਿਆ ਉੱਥੋਂ ਹੀ।
ਹੂੰ।
ਉਹ ਇੱਧਰ ਨੂੰ ਵਾਪਸ ਨਹੀਂ ਆਇਆ। ਉਹ ਕਹਿੰਦਾ ਵੀ ਪੈਸੇ ਸਾਰਿਆਂ ਦੇ ਮਰ ਗਏ ਸੀ ਜਿੰਨੇ ਜਾਣੇ ਸੀ ਅਸੀਂ।
ਹੂੰ।
ਬਾਕੀ ਲੁਧਿਆਣੇ ਵਾਲੇ ਮੁੰਡਿਆਂ ਦਾ ਵੀ ਕੁਛ ਨਹੀਂ ਬਣਿਆ ਸੀਗਾ, ਜਿਹੜੇ ਮੇਰੇ ਨਾਲ ਹੀ ਜਿਨ੍ਹਾਂ ਨੇ।
ਫਿਰ ਤੁਹਾਡਾ ਮਤਲਬ ਸਬੱਬ ਕਿੱਦਾਂ ਬਣਿਆ, ਇੱਧਰ ਵਾਪਸ ਕਿੱਦਾਂ ਆਏ ਫਿਰ?
ਫਿਰ ਐਵੇਂ ਕਿ ਲੁਧਿਆਣੇ ਵਾਲੇ ਮੁੰਡਿਆਂ ਦਾ ਭਰਾ ਹੀ ਸਗਾ ਹੀ, ਲੁਧਿਆਣੇ ਵਾਲੇ ਮੁੰਡੇ ਦਾ ਭਰਾ ਸੀਗਾ, ਰੋਹਿਤ ਦਾ ਭਰਾ ਸੀ ਉੱਧਰ, ਉੱਧਰ ਟਰੱਕ ਵੀ ਚਲਾਉਂਦਾ ਸੀ ਕੰਪਨੀ 'ਚ, ਚਲੋ ਮੈਨੇਜਰ ਵੀ ਸੀ ਕੁਛ ਵੀ। ਉਹਨਾਂ ਨੇ ਕਿਹਾ ਵੀ ਚਲੋ ਅਸੀਂ ਤੇ ਫਿਰ ਉੱਧਰ ਨੂੰ ਮਤਲਬ ਚੱਲ ਜਾਣੇ ਆ। ਮੈਨੂੰ ਵੀ ਕਹਿੰਦੇ ਵੀ ਤੇਰਾ ਵੀ ਪਤਾ ਕਰ ਦਿੰਦੇ ਆ, ਤੇ ਜੇ ਪੈਸੇ ਹੈਗੇ ਆ ਥੋੜ੍ਹੇ ਬਹੁਤੇ ਮੰਗਾ ਲਾ, ਕੰਪਨੀ ਨੂੰ ਚਾਹੀਦੇ ਆ ਉੱਥੇ,
ਹੂੰ। ਅੱਛਾ, ਕਿੱਥੇ?
ਮਤਲਬ ਉੱਧਰ ਕੰਪਨੀ 'ਚ ਐਂਟਰ ਹੋਣ ਲਈ ਪੈਸੇ ਚਾਹੀਦੇ ਆ।
Dubai ਦੇ ਵਿੱਚ?
ਹਾਂਜੀ।
ਠੀਕ ਆ ਜੀ।
ਚਲੋ ਮੇਰੇ ਕੋਲ ਤਾਂ ਹੈ ਨਹੀਂ ਮਗਰੋਂ ਹੁਣ ਸਪੋਰਟ ਵੀ ਇੰਨੇ ਪੈਸੇ ਮੰਗਾ ਲਾਂ।
ਹੂੰ।
ਮਤਲਬ ਕਿ ਯਾਰ ਇੱਕ ਤੇ ਹੁੰਦਾ ਨਾ ਕਿ ਜਿਵੇਂ ਹੁਣ ਇੱਥੋਂ ਹੀ ਬੰਦਾ ਆਪਣਾ ਸਾਰਾ ਕਰਜ਼ਾ ਚੁੱਕ ਕੇ ਗਿਆ ਹੁੰਦਾ ਵਾ, ਇੱਕ ਉੱਥੇ ਜਾ ਕੇ ਫਿਰ ਫਸ ਜਾਣਾ, ਫਿਰ ਪੈਸੇ ਮੰਗਾਉਣੇ ਬੜਾ ਔਖਾ ਹੋ ਜਾਂਦਾ ਮਤਲਬ ਆਮ ਘਰ ਦੇ ਮੁੰਡੇ ਵਾਸਤੇ।
ਹਾਂਜੀ। ਹਾਂਜੀ।
ਤੇ ਫਿਰ ਕਿੱਦਾਂ ਆਏ ਵਾਪਸ?
ਵਾਪਸ ਇੱਦਾਂ ਵੀ ਉਹ ਫਿਰ ਆਪਣੇ ਭਰਾਵਾਂ ਕੋਲ ਚਲੇ ਗਏ ਸਾਰੇ, ਜਿੰਨੇ ਵੀ ਮੁੰਡੇ ਸੀ ਸਾਰੇ ਚਲ ਚੁਲ ਗਏ ਇੱਦਾਂ ਹੀ। ਫਿਰ ਮੈਂ ਵੀ ਉੱਥੇ ਇਕੱਲਾ ਸੀਗਾ। ਬਾਕੀ ਫਿਰ ਮੈਨੂੰ ਉਹਨਾਂ ਨੇ ਇੱਦਾਂ ਕੀਤਾ ਵੀ ਏਜੰਟ ਨੇ ਫਿਰ ਇੱਕ ਮੈਨੂੰ ਝਾਂਸੇ ਜਿਹੇ 'ਚ ਲਿਆ ਕੇ ਮੈਨੂੰ ਉਹ ਕੁਆਟਰ 'ਚੋਂ ਚੁੱਕ ਕੇ ਅਤੇ ਫਿਰ ਮੈਨੂੰ ਦੂਸਰੇ ਕੁਆਟਰ 'ਚ ਲੈ ਗਿਆ।
ਹੂੰ।
ਚਲੋ ਮੈਂ ਕਿਹਾ ਚਲੋ ਹੁਣ ਮਿਲ ਜੂ ਕੰਮ, ਪਰ ਨਹੀਂ, ਉੱਥੇ ਜਾ ਕੇ ਫਿਰ ਮੇਰਾ ਕੰਮ ਜ਼ਿਆਦਾ ਹੀ ਡਾਊਨ ਹੋ ਗਿਆ। ਮੈਨੂੰ ਟਾਈਫਾਇਡ ਹੋ ਗਿਆ, ਅਲਰਜੀ ਹੋ ਗਈ ਅਤੇ ਹੋਰ ਵੀ ਮਤਲਬ ਹੋ ਗਿਆ, ਬੁਖਾਰ ਬਖੂਰ ਚੜ੍ਹ ਗਿਆ।
ਹੂੰ। ਹੂੰ। ਹੂੰ।
ਅਤੇ ਚਲੋ ਫਿਰ ਮੈਂ ਇਹਨਾਂ ਨੂੰ ਕਿਹਾ, ਘਰਦਿਆਂ ਨੂੰ ਕਿਹਾ, ਮੈਂ ਕਿਹਾ ਨਹੀਂ ਹੁਣ ਮੇਰੇ ਵੱਸ ਦੀ ਗੱਲ ਨਹੀਂ ਹੈਗੀ, ਕਿਉਂਕਿ ਮੈਂ ਉੱਧਰ ਦੀ ਮੈਡੀਸਨ ਖਾ ਕੇ ਦੇਖਦਾ ਪਿਆ ਸੀ, ਪਰ ਨਹੀਂ ਆਰਾਮ ਨਹੀਂ ਆ ਰਿਹਾ। ਇੱਧਰੋਂ ਖੜੀਆਂ ਸੀ ਉਹ ਵੀ ਖਾ ਕੇ ਦੇਖ ਰਿਹਾ ਸੀ, ਨਹੀਂ ਆਰਾਮ ਆ ਰਿਹਾ ਸੀਗਾ। ਫਿਰ ਮੈਂ ਇਹਨਾਂ ਨੂੰ ਕਿਹਾ, ਫਿਰ ਇਹਨਾਂ ਨੇ ਕਰਕੇ, ਮੇਰੀ ਮਾਸੀ ਹੁਣਾਂ ਨੇ, ਮੇਰੀ ਭੈਣ ਹੁਣਾਂ ਨੇ ਕਰਕੇ, ਚਲੋ ਇਹਨਾਂ ਨੇ ਟਿਕਟ ਕਰਾ ਕੇ ਅਤੇ ਮੈਨੂੰ ਸੱਦ ਲਿਆ ਇੰਡੀਆ।
ਹੂੰ। ਹੂੰ। ਹੂੰ।
ਹਾਂਜੀ, ਫਿਰ ਉਦੋਂ ਮੈਂ ਇੰਡੀਆ ਆ ਗਿਆ ਵਾਪਸ।
ਇਹ ਕਿੰਨੇ ਦਿਨ ਦਾ ਸਫ਼ਰ ਰਿਹਾ ਤੁਹਾਡਾ?
ਇਹ ਤਕਰੀਬਨ ਮੇਰਾ ਉਹੀ ਡੇਢ ਕੁ ਮਹੀਨੇ ਦਾ ਹੋ ਹੀ ਗਿਆ ਜੀ, ਮਹੀਨਾ।
ਮਤਲਬ ਡੇਢ ਮਹੀਨੇ ਦੇ ਵਿੱਚ ਵਿੱਚ ਤੁਸੀਂ ਵਾਪਸ ਆ ਗਏ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਜ਼ੋਮੈਟੋ 'ਚ ਕਿਵੇਂ ਐਂਟਰੀ ਹੋਈ?
ਉਸ ਤੋਂ ਬਾਅਦ ਭਾਈ ਸਿੱਧਾ ਜ਼ੋਮੈਟੋ ਹੀ ਨਹੀਂ ਸਿੱਧਾ, ਮਤਲਬ ਉਸ ਤੋਂ ਬਾਅਦ ਆਣ ਕੇ ਮੈਂ ਹੋਰ ਵੀ ਕਈ ਕੰਮ ਕੀਤੇ ਆ। ਉਸ ਤੋਂ ਬਾਅਦ ਆ ਕੇ ਮੈਂ ਵਿਹਲਾ ਵੀ ਰਿਹਾ ਕਿੰਨੀ ਦੇਰ।
ਹੂੰ ਹੂੰ।
ਬਾਕੀ ਜ ਮੈਂ ਮਿਸਤਰੀਆਂ ਦੇ ਨਾਲ ਦਿਹਾੜੀ ਵੀ ਜਾਂਦਾ ਰਿਹਾ ਜੀ।
ਕਿਹੜੇ ਕਿਹੜੇ ਕੰਮ ਕਰਦੇ ਰਹੇ? ਹੂੰ।
ਟਾਈਲਾਂ ਲਾਉਂਦੇ ਜਿਹੜੇ ਬਈ, ਉਹਨਾਂ ਨਾਲ ਦਿਹਾੜੀ ਵੀ ਜਾਂਦਾ ਰਿਹਾ ਇੱਥੇ ਪੰਜ ਸੌ ਰੁਪਈਏ ਦੇ ਖੰਡ ਵਾਲੇ ਛਿਆਟੇ।
ਹੂੰ। ਬਹੁਤ ਮੁਸ਼ਕਿਲ ਵੀਰੇ।
ਹਾਂਜੀ, ਉਸ ਤੋਂ ਬਾਅਦ ਮੈਂ ਇੱਕ ਦੁਕਾਨ 'ਤੇ ਵੀ ਲੱਗਾ ਰਿਹਾ ਜੇ ਇਲੈਕਟ੍ਰੀਸ਼ਨ ਦੀ। ਉੱਥੇ ਜਾ ਕੇ ਦਿਨੇ ਪੋਚਾ ਮਾਰ ਕੇ ਦੁਕਾਨ ਵੀ ਖੋਲ੍ਹਦਾ ਰਿਹਾ ਜੇ, ਭਾਰੀਆਂ ਤਾਰਾਂ ਚੁੱਕ ਚੁੱਕ ਕੇ ਉਹ ਵੀ ਵੇਚਦਾ ਰਿਹਾ ਜੇ। ਮਹੀਨਾ ਪੂਰਾ ਉੱਥੇ ਵੀ ਲਾਇਆ ਮੈਂ।
ਕਿਤੇ ਨਾ ਕਿਤੇ ਤੁਹਾਡੇ ਮਨ ਦੇ ਵਿੱਚ ਇਹ ਨਹੀਂ ਆਉਂਦਾ ਸੀ ਕਿ ਮੈਂ ਜਿਹੜਾ ਕਰਜ਼ਾ ਚੁੱਕ ਕੇ ਬਾਹਰ ਗਿਆ ਵਾਂ?
ਹਾਂਜੀ, ਉਹ ਤਾਂ ਬਹੁਤ ਹੀ ਉਹ ਤਾਂ ਬਹੁਤ ਹੀ ਮੇਰੇ ਦਿਮਾਗ 'ਚ ਵੀ ਹਾਂ ਮੈਂ ਕਰਜ਼ਾ ਤਾਂ ਲਾਹੁਣਾ ਹੀ ਲਾਹੁਣਾ। ਮੈਂ ਕਿਹਾ ਭਾਵੇਂ ਕੰਮ ਮੈਨੂੰ ਕੋਈ ਵੀ ਕਰਨਾ ਪਵੇ, ਕਰਜ਼ਾ ਤਾਂ ਮੈਂ ਲਾਹੁਣਾ ਹੀ ਲਾਹੁਣਾ।
ਹੂੰ। ਹੂੰ।
ਅਤੇ ਬਾਕੀ ਉਹ ਤੋਂ ਬਾਅਦ ਮੈਂ ਇਲੈਕ ਇਲੈਕਟ੍ਰੀਸ਼ਨ ਦੇ ਕੰਮ ਤੋਂ ਬਾਅਦ ਹੋਰ ਵੀ ਇੱਕ ਦੁਕਾਨ 'ਤੇ ਲੱਗਾ ਸੀਗਾ, ਉਹ ਕਰਿਆਨੇ ਦੀ ਦੁਕਾਨ 'ਤੇ ਲੱਗਾ ਸੀ। ਉੱਥੇ ਵੀ ਬਹੁਤ ਬਹੁਤ ਭਾਰਾ ਕੰਮ ਕੀਤਾ, ਉੱਥੇ ਵੀ ਹਿੰਮਤ ਨਹੀਂ ਆਪਾਂ ਹਾਰੀ।
ਮਤਲਬ ਛੋਟੇ ਛੋਟੇ ਕੰਮ ਕਰਦੇ ਰਹੇ।
ਹਾਂਜੀ, ਉੱਥੇ ਵੀ ਕੰਮ ਕੀਤਾ ਮੈਂ, ਇੱਥੋਂ ਤੱਕ ਕਿ ਅੰਮ੍ਰਿਤਸਰ ਦੇ ਵਿੱਚ ਬੈਟਰੀ ਰਿਕਸ਼ਾ ਵੀ ਚਲਾਇਆ।
ਹੂੰ।
ਹਾਂਜੀ।
ਤੇ ਫਿਰ ਕਿਵੇਂ ਐਂਟਰੀ ਮਾਰੀ ਜ਼ੋਮੈਟੋ 'ਚ?
ਜ਼ੋਮੈਟੋ ਜਿਵੇਂ ਕਿ ਮੈਂ, ਮੇਰਾ ਮਤਲਬ ਖਾਸ ਹੀ ਆ, ਭਰਾ ਹੀ ਆ ਮੇਰਾ, ਬਹੁਤ ਵਧੀਆ ਬੰਦਾ ਵਾ, ਨਾਈਸ ਆ, ਉਹ ਵੀ ਲੁਧਿਆਣੇ ਰਹਿੰਦਾ। ਮੈਂ ਉਹ ਕੋਲ ਗਿਆ, ਮੈਂ ਦਿੱਲੀ ਗਿਆ ਸੀਗਾ ਕੰਮ 'ਤੇ, ਉੱਥੇ ਵੀ ਮੇਰੀ ਗੱਲ ਨਹੀਂ ਬਣੀ।
ਹੂੰ।
ਮੈਂ ਵਾਪਸ ਆਉਣਾ ਪਿਆ, ਉਹਨੇ ਮੈਨੂੰ ਫੋਨ ਲਾਇਆ, ਕਹਿੰਦਾ ਕਿੱਥੇ? ਮੈਂ ਕਿਹਾ ਮੈਂ ਦਿੱਲੀ ਵਾਪਸ ਆ ਰਿਹਾ ਵੀ ਇੱਦਾਂ ਕੰਮ 'ਤੇ ਗਿਆ ਸੀ, ਗੱਲ ਨਹੀਂ ਬਣੀ।
ਹੂੰ।
ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਇੱਕ ਦਿਨ ਮੇਰੇ ਕੋਲ ਆ ਜਾ ਲੁਧਿਆਣੇ, ਮੇਰੇ ਕੋਲ ਰਾਤ ਰਹਿ ਪਾ।
ਹੂੰ। ਹੂੰ।
ਮੈਂ ਕਿਹਾ ਚਲੋ ਠੀਕ ਆ। ਮੈਂ ਚਲੇ ਗਿਆ ਉਹਨਾਂ ਦੇ ਕੋਲ ਅਤੇ ਰਾਤ ਰਿਹਾ। ਬਾਕੀ ਕਹਿੰਦੇ ਵੀ ਆ ਜਾ ਆਪਾਂ ਨਾ, ਮੈਂ ਜ਼ੋਮੈਟੋ ਕਰਦਾ, ਮੇਰੇ ਨਾਲ ਜਾ ਕੇ ਵੇਖ ਲਾ, ਅਤੇ ਅੰਮ੍ਰਿਤਸਰ 'ਚ ਵੀ ਬਹੁਤ ਚੱਲਦੀ ਆ, ਬਹੁਤ ਵਧੀਆ ਕੰਮ ਅੰਮ੍ਰਿਤਸਰ 'ਚ ਵੀ।
ਹੂੰ।
ਮੈਂ ਕਿਹਾ ਚਲੋ ਠੀਕ ਆ ਭਾਅ ਜੀ। ਮੈਂ ਉਹਨਾਂ ਦੇ ਨਾਲ ਗਿਆ।
ਬਾਕੀ ਉਹਨਾਂ ਦੇ ਨਾਲ ਗਿਆ ਜਦੋਂ ਮੈਨੂੰ ਉਹਨਾਂ ਨੇ ਪਤਾ ਦੱਸਿਆ ਵੀ ਹਾਂ ਇਹ ਕੰਮ ਇਵੇਂ ਕਰਨਾ ਵਾ, ਉੱਦਾਂ ਇੱਦਾਂ, ਮੈਨੂੰ ਸਮਝਾਇਆ ਉਹਨਾਂ ਨੇ। ਮੈਂ ਕਿਹਾ ਮੇਰੇ ਦਿਲ ਨੂੰ ਵੀ ਲੱਗਾ ਕੰਮ, ਮੈਂ ਕਿਹਾ ਵਧੀਆ।
ਪੂਰਾ ਤੁਸੀਂ ਨਾਲ ਰਹੇ ਹੋ ਜੀ।
ਹਾਂਜੀ, ਮੈਂ ਸਾਰੀ ਰਾਤ ਨਾਲ ਰਿਹਾ ਉਹਨਾਂ ਦੇ, ਮੇਰੇ ਦਿਲ ਨੂੰ ਲੱਗ ਗਿਆ ਕੰਮ, ਮੈਂ ਕਿਹਾ ਵਧੀਆ ਕੰਮ।
ਹੂੰ ਹੂੰ
ਬਾਕੀ ਫਿਰ ਉਹਨਾਂ ਮੈਨੂੰ ਸਮਝਾਇਆ, ਦੱਸਿਆ, ਫਿਰ ਮੈਂ ਇੱਥੇ ਆ ਕੇ ਇੱਥੇ ਆ ਕੇ ਮੇਰਾ ਬਹੁਤ ਸਾਥ ਦਿੱਤਾ ਜਿਨ੍ਹਾਂ ਨੇ ਦਿੱਤਾ। ਬਾਕੀ ਧੰਨਵਾਦ ਆ ਬਹੁਤ ਬਹੁਤ ਉਹਨਾਂ ਦਾ ਜਿਨ੍ਹਾਂ ਨੇ ਮੇਰਾ ਬਹੁਤ ਬਹੁਤ ਸਾਥ ਦਿੱਤਾ ਅਜੇ ਤੱਕ।
ਤੇ ਹੁਣ ਤੁਸੀਂ ਅੰਮ੍ਰਿਤਸਰ ਦੇ ਵਿੱਚ ਕਰਦੇ?
ਹਾਂਜੀ, ਮੈਂ ਅੰਮ੍ਰਿਤਸਰ ਆਇਆ, ਫਿਰ ਉਹਦੇ ਕੋਲ ਉਦੋਂ ਵੀ ਮੇਰੇ ਕੋਲ ਆਣ ਕੇ ਕੋਈ ਸਾਧਨ ਨਹੀਂ ਗਾ।
ਹੂੰ
ਅੰਮ੍ਰਿਤਸਰ ਆਇਆ, ਫਿਰ ਮੇਰਾ ਇੱਕ ਯਾਰ ਦੋਸਤ ਆ ਮੁੰਡਾ, ਗੁਰਜੀਤ ਆ ਉਹਦਾ ਨਾਮ, ਅਤੇ ਉਹਦੇ ਚੇਤਕ ਹੀ ਮੈਂ ਇੱਕ ਦਿਨ ਚੇਤਕ 'ਤੇ ਕੀਤਾ ਫਿਰ ਪਹਿਲੇ ਦਿਨ ਜ਼ੋਮੈਟੋ।
ਹੂੰ ਹੂੰ ਅੱਛਾ, ਠੀਕ ਆ।
ਹਾਂਜੀ, ਪਹਿਲੇ ਦਿਨ ਚੇਤਕ 'ਤੇ ਕੀਤੀ। ਫਿਰ ਉਸ ਤੋਂ ਬਾਅਦ ਦੋ ਤਿੰਨ ਦਿਨ, ਹਫ਼ਤਾ ਇੱਕ ਮੁੰਡਾ ਸੀ ਯਾਰ ਦੋਸਤ, ਉਹਦਾ ਮੋਟਰਸਾਈਕਲ ਖੜ੍ਹਿਆ ਹਫ਼ਤਾ ਇੱਕ, ਉਹਦਾ ਮੋਟਰਸਾਈਕਲ ਖੜ੍ਹਿਆ ਹਫ਼ਤਾ ਕਰਕੇ, ਦਸ ਦਿਨ ਕਰਕੇ ਨਾ, ਫਿਰ ਮੈਂ ਸੋਚ ਲਿਆ ਕਿ ਹੁਣ ਉਹਨੂੰ ਵੀ ਲੋੜ ਆ ਮੋਟਰਸਾਈਕਲ ਦੀ, ਦੇ ਦਈਏ, ਉਹਨੂੰ ਦਿੱਤਾ।
ਹੂੰ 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 ਆ ਕਿੰਨੀ ਕੁ ਦੇਰ ਫਿਰ?
ਹਾਂਜੀ, ਮੇਰੇ ਕੋਲ ਥੋੜ੍ਹੇ ਜਿਹੇ ਪੈਸੇ ਆ ਗਏ ਸੀ, ਪੰਜ ਸੱਤ ਹਜ਼ਾਰ ਰੁਪਈਆ ਹਫ਼ਤਾ ਕੁ ਕਰਕੇ।
ਹੂੰ ਹੂੰ
ਅਤੇ ਜਿੰਨਾ ਘਰੇ ਮੈਂ ਰਹਿੰਦਾ, ਮੇਰੀ ਮਾਸੀ ਹੋਣੀ ਬਹੁਤ ਵਧੀਆ, ਉਹਨਾਂ ਵਰਗਾ ਬੰਦਾ ਨਹੀਂ ਕੋਈ ਹੋ ਸਕਦਾ ਜੱਗ 'ਤੇ ਜੀ।
ਹੂੰ
ਅਤੇ ਉਹਨਾਂ ਨੇ ਮੈਨੂੰ ਕਿਹਾ ਵੀ ਜੇ ਤੈਨੂੰ ਲੋੜ ਆ ਪੈਸੇ ਦੀ।
ਹੂੰ
ਬਾਕੀ ਮੇਰੇ ਇੱਕ ਬੱਕਰ ਮੰਡੀ ਵਾਲੀ ਮਾਸੀ, ਉਹਨਾਂ ਵਰਗਾ ਵੀ ਨਹੀਂ ਕੋਈ ਹੋ ਸਕਦਾ, ਕਿਉਂਕਿ ਇਹਨਾਂ ਦੋਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਸ਼ੁਰੂ ਤੋਂ।
ਇੱਕ ਗੱਲ ਮੈਂ ਹੋਰ ਦੱਸਦਾ, ਜਦੋਂ ਮੈਂ ਵੀਰ ਨੂੰ ਮਿਲਿਆ ਸੀ ਨਾ, ਤੇ ਵੀਰ ਨੇ ਮੈਨੂੰ ਇਦਾਂ ਦੱਸਿਆ, ਆਪਾਂ ਵੀਡੀਓ ਬਣਾ ਰਹੇ ਸਾਂ ਇਦਾਂ ਰੈਂਡਮ ਹੀ, ਤੇ ਵੀਰ ਨੇ ਮੈਨੂੰ ਦੱਸਿਆ ਕਿ ਇਦਾਂ ਮੇਰੇ ਫਾਦਰ ਮਦਰ ਨਹੀਂ ਹੈਗੇ ਦੁਨੀਆ ਤੇ, ਤੇ ਮੈਂ ਆਪਣੀ ਮਾਸੀ ਜੀ ਕੋਲ ਰਹਿੰਦਾ ਵਾਂ।
ਹਾਂਜੀ। ਹਾਂਜੀ।
ਤੇ ਤੁਸੀਂ ਦੱਸ ਰਹੇ ਸੀ, ਦੱਸੋ ਫਿਰ।
ਹਾਂਜੀ, ਉਹਨਾਂ ਨੇ ਬਹੁਤ ਸਾਥ ਦਿੱਤਾ। ਮੈਂ ਉਹਨਾਂ ਕੋਲ ਕ- ਘਰੇ ਗਿਆ ਜਦੋਂ, ਤੇ ਉਹ ਕਹਿੰਦੇ ਵੀ ਹਾਂ ਕਿਵੇਂ ਕ- ਕੰਮ ਵਧੀਆ ਲੱਗਾ? ਮੈਂ ਕਿਹਾ ਹਾਂਜੀ ਵਧੀਆ ਵਾ।
ਹੂੰ
ਬਾਕੀ ਆਂਦੇ ਵੀ ਫਿਰ ਕੀ ਕਰਨਾ? ਮੈਂ ਕਿਹਾ ਮੋਟਰਸਾਈਕਲ ਲੈਣਾ ਪੈਣਾ ਵਾ ਤੇ ਮੋਟਰਸਾਈਕਲ ਲੈ ਲਈਏ। ਉਹ ਕਹਿੰਦੇ ਚਲੋ ਠੀਕ ਆ। ਉਹਨਾਂ ਨੇ ਫਿਰ ਮੇਰੀ ਦੂਸਰੀ ਮਾਸੀ ਨੂੰ ਫੋਨ ਲਾਇਆ, ਜਿਨ੍ਹਾਂ ਬਾਰੇ ਤੁਹਾਨੂੰ ਮੈਂ ਦੱਸ ਰਿਹਾ ਸੀਗਾ। ਉਹਨਾਂ ਨੂੰ ਫੋਨ ਲਾਇਆ, ਉਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਲੈ ਦਿੰਦੇ ਹਾਂ ਮੋਟਰਸਾਈਕਲ। ਮੈਨੂੰ ਰਲ ਮਿਲ ਕੇ ਮੇਰੀ ਭੈਣ ਵੱਡੀ, ਉਹ ਮੇਰਾ ਮੇਰੇ ਸਾਹ ਜਿੰਦੀ ਆ ਉਹ, ਉਹਨੇ ਮੇਰਾ ਬਹੁਤ ਅਜੇ ਤੱਕ ਸਾਥ ਦਿੱਤਾ।
ਹੂੰ
ਉਹ ਵੀ ਕਹਿੰਦੀ ਕੋਈ ਗੱਲ ਨਹੀਂ, ਆਪਾਂ ਲੈ ਦਿੰਦੇ ਮੋਟਰਸਾਈਕਲ। ਰਲ ਮਿਲ ਕੇ ਤਿੰਨਾਂ ਜਣਿਆਂ ਮੈਨੂੰ ਮੋਟਰਸਾਈਕਲ ਲੈ ਦਿੱਤਾ ਜੀ। ਤਿੰਨਾਂ ਚਾਰਾਂ ਜਣਿਆਂ ਮੈਨੂੰ ਮੋਟਰਸਾਈਕਲ ਲੈ ਦਿੱਤਾ। ਬਾਕੀ ਫਿਰ ਜਦੋਂ ਮੈਂ ਆਪਣਾ ਮੋਟਰਸਾਈਕਲ ਲਿਆ, ਫਿਰ ਮੈਂ ਉਦੋਂ ਦਾ ਬਹੁਤ ਵਧੀਆ ਜ਼ੋਮੈਟੋ 'ਚ ਕੰਮ ਕਰਦਾ, ਬਹੁਤ ਵਧੀਆ, ਮੈਂ ਖੁਸ਼ ਹਾਂ ਹੁਣ।
ਹੁਣ ਤੁਹਾਨੂੰ ਮਤਲਬ ਕਿੰਨਾ ਕੁ ਸਮਾਂ ਹੋ ਗਿਆ ਇਸ ਕੰਮ ਕਰਦੇ ਨੂੰ?
ਮੈਨੂੰ ਤਕਰੀਬਨ ਅੱਠ ਨੌ ਮਹੀਨੇ ਹੋ ਗਏ ਆ ਜ਼ੋਮੈਟੋ 'ਚ ਕੰਮ ਕਰਦੇ ਨੂੰ।
ਅੱਠ ਨੌ ਮਹੀਨੇ। ਤੇ ਕਰਜ਼ਾ ਲਾਇਆ?
ਹਾਂਜੀ, ਕਰਜ਼ਾ ਲੱਥ ਗਿਆ ਸਾਰਾ ਹੀ।
ਸੋ ਇਹ ਮਿਸਾਲ ਆ ਵੀਰੇ ਕਿ ਜਿਹੜੇ ਅੱਜ ਕੱਲ ਮੁੰਡੇ ਕਹਿੰਦੇ ਆ ਨਾ ਕਿ ਹਾਂ ਵੀ ਕੀ ਰੱਖਿਆ ਜ਼ੋਮੈਟੋ 'ਚ, ਕੀ ਆ ਮੁੰਡੇ ਕੰਮ ਕਰ ਸਕਣਗੇ, ਕੀ ਚਾਰ ਪੰਜ ਸੌ ਬਚਦਾ ਵਾ। ਜ਼ਰੂਰ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਇਸ ਵੀਰ ਤੋਂ ਇਹ ਸਿੱਖਣ ਨੂੰ ਮਿਲਦਾ ਕਿ ਜੇ ਕਿਸੇ ਨੇ ਮਿਹਨਤ ਕਰਨੀ ਹੈ ਨਾ, ਤੇ ਉਹ ਜ਼ੋਮੈਟੋ ਕਰਕੇ ਵੀ, ਸਵਿਗੀ ਕਰਕੇ ਵੀ ਆਪਣੇ ਕਰਜ਼ੇ ਲਾਹ ਸਕਦਾ ਵਾ। ਇੱਕ ਨਵਾਂ ਮੋਟਰਸਾਈਕਲ ਲੈ ਕੇ, ਉਹ ਵੀ ਕਿਸ਼ਤਾਂ ਤੇ, ਉਹ ਵੀ ਕਿਸੇ ਦੇ ਪੈਸਿਆਂ ਨਾਲ, ਆਪਣੇ ਰਿਸ਼ਤੇਦਾਰਾਂ ਦੇ ਪੈਸੇ ਨਾਲ।
ਹਾਂਜੀ।
ਇੱਕ ਰੁਪਈਆ ਨਹੀਂ ਸੀ ਵੀਰ ਕੋਲ ਜਦੋਂ ਵੀਰ ਨੇ ਮੋਟਰਸਾਈਕਲ ਲੈਣਾ ਸੀ, ਕਿਉਂਕਿ ਵੀਰ ਸਾਨੂੰ ਵੀ ਜਦੋਂ ਮਿਲਿਆ ਸੀ ਤਾਂ ਉਹਨੇ ਸਾਰੀ ਸਟੋਰੀ ਦੱਸੀ।
ਹਾਂਜੀ,
ਤੇ
ਜਦੋਂ ਮੈਂ ਮੋਟਰਸਾਈਕਲ ਲੈਣਾ ਸੀਗਾ, ਮੇਰੀ ਜੇਬ 'ਚ ਸਿਰਫ ਦੋ ਹਜ਼ਾਰ ਰੁਪਈਆ ਸੀ ਮੇਰੇ ਕੋਲ।
ਹੂੰ
ਮੇਰੀ ਮਾਸੀ ਦਾ ਲੜਕਾ ਵੰਸ਼, ਉਹ ਮੇਰਾ ਬਹੁਤ ਸਾਥ ਦਿੰਦਾ, ਸ਼ੁਰੂ ਤੋਂ ਦਿੱਤਾ ਵੀ ਆ, ਹੋਰ ਵੀ ਬਹੁਤ ਸਾਥ ਜਾਣੇ ਸਾਥ ਦਿੰਦੇ ਆ।
ਹੂੰ
ਬਾਕੀ ਉਹ ਦੁਕਾਨ ਮੈਡੀਕਲ 'ਤੇ ਕੰਮ ਕਰਦਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਇੱਦਾਂ ਮੈਨੂੰ ਪੈਸੇ ਦੀ ਲੋੜ, ਉਹਨੇ ਮੈਨੂੰ ਪੰਜ ਹਜ਼ਾਰ ਰੁਪਈਆ ਪੁੱਛ ਕੇ ਦਿੱਤਾ ਮੈਡੀਕਲ ਸਟੋਰ ਤੋਂ ਆਪਣੇ ਮਾਲਕਾਂ ਕੋਲ।
ਹੂੰ ਹੁੰਦਾ ਹੀ ਆ ਜੀ ਜਦੋਂ ਇੱਕ ਦੂਜੇ ਹੀ ਸਾਥ ਦਿੰਦੇ ਆ।
ਹਾਂਜੀ। ਹਾਂਜੀ, ਉਹਨੇ ਮੈਨੂੰ ਪੁੱਛ ਕੇ ਦਿੱਤਾ, ਫਿਰ ਪੰਜ ਹਜ਼ਾਰ ਉਹਨੇ ਕੀਤਾ, ਦੋ ਤਿੰਨ ਹਜ਼ਾਰ ਫਿਰ ਮੈਂ ਆਪਣੇ ਭੈਣ ਕੋਲ ਪਵਾਇਆ, ਫਿਰ ਦੋ ਤਿੰਨ ਹਜ਼ਾਰ ਇੱਦਾਂ ਕਰ ਕਤਰ ਕੇ ਫਿਰ ਪੰਜ ਛੇ ਹਜ਼ਾਰ ਮੇਰੀ ਮਾਸੀ ਨੇ ਦਿੱਤਾ, ਮੈਂ ਜਿਨ੍ਹਾਂ ਦੇ ਘਰੇ ਰਹਿੰਦਾ।
ਹੂੰ
ਉਹਨਾਂ ਦਾ ਤਾਂ ਭਾਈ ਮੈਂ ਦੇਣ ਦੇ ਹੀ ਨਹੀਂ ਨਾ ਸਕਦਾ ਸਾਰੀ ਉਮਰ ਹੀ, ਜੋ ਵੀ ਆ।
ਹੂੰ
ਬਾਕੀ ਫਿਰ ਇੱਦਾਂ ਕਰ ਕਤਰ ਕੇ ਪੰਦਰਾਂ ਸੋਲਾਂ ਹਜ਼ਾਰ ਰੁਪਈਆ ਹੋ ਕੇ ਮੋਟਰਸਾਈਕਲ ਦੀ ਡਾਊਨ ਪੇਮੈਂਟ ਕਰਕੇ ਅਤੇ ਮੋਟਰਸਾਈਕਲ ਲੈ ਲਿਆ।
ਹੂੰ ਹੂੰ
ਫਿਰ ਜਦੋਂ ਮੋਟਰਸਾਈਕਲ ਲੈ ਕੇ ਦੋ ਤਿੰਨ ਹਫ਼ਤੇ ਮਹੀਨਾ ਲਾ ਕੇ ਮੈਂ ਸਾਰੇ ਪੈਸੇ ਲਾ ਤੇ ਜਿੰਨਾ ਜਿੰਨਾ ਕੋਲ ਮੋਟਰਸਾਈਕਲ ਵਾਸਤੇ ਲਏ ਸੀਗੇ। ਹਾਂਜੀ।
ਤੇ ਕਰਜ਼ਾ ਕਿੰਨਾ ਕੁ ਲੱਥ ਗਿਆ?
ਕਰਜ਼ਾ ਲੱਥ ਗਿਆ ਸਾਰਾ ਤਕਰੀਬਨ, ਥੋੜ੍ਹਾ ਹੀ ਰਹਿ ਗਿਆ, ਦਸ ਪੰਦਰਾਂ ਹਜ਼ਾਰ ਹੀ ਹੋਣਾ, ਹੋਰ ਕਿਸੇ ਤੋਂ ਵੱਧ ਨਹੀਂ ਹੋਣਾ।
ਜੇ ਪੁੱਛਿਆ ਜਾਵੇ ਕਿ ਮੰਨ ਲਓ ਹੁਣ ਤੁਸੀਂ ਕੰਮ ਕਰ ਰਹੇ ਹੋ, ਮਿਹਨਤ ਕਰ ਰਹੇ ਹੋ, ਜੇ ਹੁਣ ਤੁਹਾਡੀ ਇਸ ਟਾਈਮ ਸੋਚ ਕੀ ਆ ਕਿ ਤੁਸੀਂ ਅੱਗੇ ਕੀ ਕਰਨਾ ਚਾਹੁੰਦੇ ਜੀ?
ਹਾਂਜੀ। ਕਰਨਾ ਤਾਂ ਮੈਂ ਬਹੁਤ ਕੁਝ ਚਾਹੁੰਦਾ, ਬਾਕੀ ਸਭ ਤੋਂ ਪਹਿਲੇ ਤਾਂ ਮੈਂ ਆਪਣਾ ਘਰ ਬਣਾਊਂਗਾ ਸਭ ਤੋਂ ਪਹਿਲੇ, ਕਿਉਂਕਿ ਜਦੋਂ ਮੇਰਾ ਆਪਦਾ ਘਰ ਹੋ ਜਾਊਗਾ, ਮੇਰੇ ਲਗਭਗ ਤਕਰੀਬਨ ਅੱਸੀ ਪਰਸੈਂਟ ਮੇਰੀਆਂ ਟੈਨਸ਼ਨਾਂ ਖਤਮ ਹੋ ਜਾਣੀਆਂ, ਅੱਸੀ ਪਰਸੈਂਟ ਮੇਰੇ ਸੁਪਨੇ ਪੂਰੇ ਹੋ ਜਾਣੇ।
ਹੂੰ ਹੂੰ ਹੋਰ ਕੋਈ ਸੋਚ ਕਿ ਕੋਈ ਕੰਮ ਖੋਲ੍ਹਣ ਬਾਰੇ
ਹਾਂਜੀ। ਹਾਂ, ਉਹਦਾ ਮੈਂ ਆਪਣਾ ਕੰਮ ਖੋਲੂੰਗਾ ਜਦੋਂ ਮੈਂ ਆਪਣਾ ਘਰ ਲੈ ਲਿਆ ਨਾ, ਆਪਣਾ ਘਰ ਲੈ ਕੇ ਬਾਅਦ ਉਸ ਤੋਂ ਬਾਅਦ ਮੈਂ ਆਪਣਾ ਹੀ ਕੋਈ ਕੰਮ ਖੋਲੂੰਗਾ।
ਕੋਈ ਸੋਚਿਆ ਇਸ ਬਾਰੇ?
ਹਾਂਜੀ, ਉਹ ਮੈਂ ਕੋਈ ਡਰੀਮ ਹੀ ਆ, ਮਤਲਬ ਦੱਸਣ ਯੋਗ ਨਹੀਂ ਹੈਗਾ।
ਅੱਛਾ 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 ਨਹੀਂ, ਉਹ ਵੀਰ ਦੀ ਪਰਸਨਲ ਲਾਈਫ ਆ।
ਹਾਂਜੀ। ਹਾਂਜੀ।
ਮਤਲਬ ਮੇਰੇ ਕਹਿਣ ਦਾ, ਸਟੋਰੀ ਕਵਰ ਕਰਨ ਦਾ ਮਤਲਬ ਪਤਾ ਕੀ ਸੀ ਦੋਸਤੋ, ਕਿ ਜਿਵੇਂ ਵੀਰ ਮਿਹਨਤ ਕਰ ਰਿਹਾ, ਅਸੀਂ ਵੀ ਮਿਹਨਤ ਕਰ ਰਹੇ ਹਾਂ, ਸਾਰੇ ਮਿਹਨਤ ਵੀਰ ਮਿਹਨਤ ਕਰ ਰਹੇ ਆ। ਪਰ ਜਿਵੇਂ ਹੁਣ ਅੱਜ ਕੱਲ੍ਹ ਦੇ ਮੁੰਡੇ ਧੋਖਾ ਖਾ ਜਾਂਦੇ ਨੇ, ਕਈ ਚੀਜ਼ਾਂ ਹੋ ਜਾਂਦੀਆਂ, ਕਈ ਏਜੰਟ ਫਰਾਡ ਨਿਕਲ ਆਉਂਦੇ ਨੇ। ਇਹ ਚੀਜ਼ ਕਵਰ ਕਰਨੀ ਬੜੀ ਜ਼ਰੂਰੀ ਸੀ, ਕਿਉਂਕਿ ਹੁਣ ਵੀਰ ਵੀ ਜ਼ੋਮੈਟੋ ਕਰਦਾ ਹੈ ਤੇ ਮੈਂ ਇਸ ਪੋਡਕਾਸਟ ਰਾਹੀਂ ਸਾਰੇ ਵੀਰਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵਾਂ ਕਿ ਨੌਜਵਾਨ ਮੁੰਡੇ ਜਿਹੜੇ ਆ ਨਾ, ਡਰੋ ਨਾ। ਮੈਂ ਵੀ ਪਹਿਲੇ ਵਲੋਗ ਬਣਾਉਂਦਾ ਸੀ, ਪਰ ਬਹੁਤ ਸਾਰੇ ਵੀਰ ਸਵਾਲ ਕਰਦੇ ਸੀ ਕਿ ਵੀਰ ਜੀ ਇਹ ਚੀਜ਼ ਕਰਨੀ ਚਾਹੀਦੀ ਆ ਕਿ ਨਹੀਂ ਕਰਨੀ ਚਾਹੀਦੀ ਆ, ਮਤਲਬ ਕਿ ਸਾਨੂੰ ਜ਼ੋਮੈਟੋ ਸਵਿਗੀ ਕਰਨੀ ਚਾਹੀਦੀ ਆ। ਸੋ ਮੈਂ ਇਹ ਗੱਲ ਕਹਿੰਦਾ ਹੁੰਦਾ ਸੀ ਹਰ ਵੀਰ ਨੂੰ ਕਿ ਕਰੋ ਆਪਣੀ ਲੋੜ ਅਨੁਸਾਰ, ਪੱਕਾ ਨਾ ਇਸ ਕੰਮ ਤੇ ਡਿਪੈਂਡ ਹੋ। ਹਾਂ, ਤਾਂ ਇਹ ਤੁਹਾਡਾ ਥੋੜ੍ਹਾ ਬਹੁਤਾ ਕਰਜ਼ਾ ਜ਼ਰੂਰ ਲਾਵੇਗਾ, ਇਹ ਕੰਮ ਤੁਹਾਨੂੰ ਫਾਈਨੈਂਸ਼ੀਅਲੀ ਸਟਰੋਂਗ ਜ਼ਰੂਰ ਬਣਾਏਗਾ। ਸੋ ਵੀਰ ਦੀ ਵੀ ਸਭ ਤੁਹਾਡੇ ਸਾਹਮਣੇ ਐਗਜ਼ਾਮਪਲ ਆ, ਬਹੁਤ ਹੀ ਵਧੀਆ ਵੀਰ ਨਾਲ ਲੱਗਾ। ਜੇ ਵੀਰ ਤੁਸੀਂ ਹੋਰ ਕੁਝ ਦੱਸਣਾ ਚਾਹੁੰਦੇ ਹੋ?
ਹਾਂਜੀ। ਹਾਂਜੀ, ਐਵੇਂ ਹੀ ਆ ਬਸ ਭਾਈ ਵੀ ਮਿਹਨਤ, ਮੈਂ ਵੀ ਇਹੀ ਸਾਰਿਆਂ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਸਾਰੇ ਵੀਰ ਮਿਹਨਤ ਕਰੋ, ਨਸ਼ਿਆਂ 'ਚ ਕੁਛ ਨਹੀਂ ਰੱਖਿਆ ਭਾਈ, ਕੁਛ ਵੀ ਨਹੀਂ ਹੈਗਾ ਜੀ।
ਹੂੰ ਤੇ ਜਿਹੜੇ ਅੱਜ ਕੱਲ੍ਹ ਮੁੰਡੇ ਮਤਲਬ ਕਿ ਹੋਰ ਪਾਸੇ ਤੁਰੇ ਜਾਂਦੇ ਆ?
ਸਾਰੇ ਮਿਹਨਤ ਕਰਿਆ ਕਰੋ। ਗਲਤ ਗੱਲ ਆ ਭਾਈ, ਉਹ ਹੁਣ ਆਪਾਂ ਕਹਿ ਵੀ ਨਹੀਂ ਸਕਦੇ ਕਿਸੇ ਨੂੰ ਭਾਈ, ਆਪਾਂ ਫੜ ਕੇ ਵੀ ਕੰਮ ਤੇ ਲਾ ਨਹੀਂ ਸਕਦੇ। ਬਾਕੀ ਇਹ ਹਰ ਇੱਕ ਦੀ ਸੋਚ ਆ ਹੁਣ ਅਲੱਗ ਅਲੱਗ, ਹਰ ਇੱਕ ਬੰਦੇ ਦੀ ਅਲੱਗ ਅਲੱਗ ਸੋਚ ਆ ਜੀ।
ਸੋ ਸਾਰੇ ਵੀਰਾਂ ਨੂੰ ਸਾਡੇ ਇਸ ਪੋਡਕਾਸਟ ਨਾਲ ਸੁਨੇਹਾ ਹੀ ਆ ਕਿ ਜੇ ਆਪਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਕੋਈ ਛੋਟਾ ਵਾ, ਕੋਈ ਵੱਡਾ ਵਾ, ਸਿੱਖਣਾ ਚਾਹੀਦਾ ਵਾ।
ਹਾਂਜੀ ਹਾਂਜੀ
ਹੁਣ ਵੀਰ ਮੇਰੇ ਤੋਂ ਛੋਟੇ ਨੇ, ਪਰ ਮੈਂ ਇਹਨਾਂ ਨੂੰ ਨਾਲ ਬਿਠਾਇਆ ਤਾਂ ਕਰਕੇ ਕਿ ਮੈਨੂੰ ਇਹਨਾਂ ਦੀ ਲਾਈਫ ਤੋਂ ਹੀ ਕੁਝ ਸਿੱਖਣ ਨੂੰ ਮਿਲ ਜੇ। ਸੋ ਇਹ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ ਵਾ। ਸੋ ਬਹੁਤ ਹੀ ਵਧੀਆ ਲੱਗਾ ਵੀਰ ਗੁਰਪ੍ਰੀਤ ਵੀਰੇ ਤੁਹਾਡੇ ਨਾਲ ਗੱਲ ਕਰਕੇ, ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਵਾਸਤੇ।
ਹਾਂਜੀ ਹਾਂਜੀ ਤੁਹਾਡਾ ਵੀ ਧੰਨਵਾਦ ਜੀ। ਹਾਂਜੀ ਬਹੁਤ।
ਤੇ ਫਿਰ ਮਿਲਦੇ ਹਾਂ ਜੀ ਇੱਕ ਨਵੇਂ ਪੋਡਕਾਸਟ ਨਾਲ। ਬਹੁਤ ਬਹੁਤ ਧੰਨਵਾਦ ਵੀਰੇ। ਸੋ ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਓਕੇ ਬਾਈ।
ਦੋਸਤੋ, ਮੈਂ ਉਮੀਦ ਕਰਦਾ ਜੀ ਅੱਜ ਦਾ ਇਹ ਪੋਡਕਾਸਟ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਸਾਡੀ ਇਸ ਛੋਟੀ ਜਿਹੀ ਕੋਸ਼ਿਸ਼ ਨੂੰ ਪ੍ਰਵਾਨ ਕਰਿਓ। ਇੱਕ ਵੀਰ ਦੀ ਸਟੋਰੀ ਕਵਰ ਕਵਰ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਆ। Vibe With Public ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਇਦਾਂ ਦੀ ਸਟੋਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਸਤਿ ਸ੍ਰੀ ਅਕਾਲ।